16 ਤੋਂ ਲੈ ਕੇ ਮੈਂ ਡ੍ਰੈਗਨ ਫਰੂਟ ਦੀ ਖੇਤੀ ਕਰ ਰਿਹਾ ਹਾਂ ਉਸ ਤੋਂ ਪਹਿਲਾਂ ਮੈਂ ਆਪਣੀ ਪਰੰਪਰਾ ਕਰ ਖੇਤੀ ਜਿਹੜੀ ਹੋਰ ਕਿਸਾਨ ਕਰਦੇ ਨੇ ਜਿਵੇਂ ਕਿ ਆਪਣਾ ਕਣਕ ਝੋਨਾ ਗੰਨਾ ਇਸ ਤਰ੍ਹਾਂ ਦੀ ਖੇਤੀ ਕਰਿਆ ਕਰਦਾ ਸੀ ਤੇ ਉਸ ਤੋਂ ਬਾਅਦ ਸਾਡੇ ਜਿਹੜਾ ਸੰਗਰੂਰ ਜ਼ਿਲ੍ਹਾਗਾ ਇਹ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਇੱਥੇ ਪਾਣੀ ਕਾਫੀ ਡੂੰਘਾ ਹੋਣ ਕਰਕੇ ਸਾਨੂੰ ਪਾਣੀ ਦੀ ਸਮੱਸਿਆ ਹੋਣ ਕਰਕੇ ਘੱਟ ਪਾਣੀ ਲੈਣ ਵਾਲੀ ਫਸਲ ਬਾਰੇ ਸੋਚਿਆ ਤਾਂ ਡ੍ਰੈਗਨ ਫਰੂਟ ਦੀ ਖੇਤੀ ਕਰਨ ਬਾਰੇ ਸੋਚਿਆ ਗਿਆ ਤਾਂ ਇਸ ਦੇ ਪਲਾਂਟ ਅਸੀਂ ਗੁਜਰਾਤ ਤੋਂ 2016 ਦੇ ਵਿੱਚ ਥੋੜੇ ਜਿਹਾ ਕੇ ਲਿਆ ਕੇ ਟ੍ਰਾਇਲ ਵਾਸਤੇ 100 ਪਿੱਲਰ ਲਗਾਇਆ ਜਿਸ ਦੇ ਵਿੱਚ 400 ਪਲਾਂਟ ਲੱਗੇ ਹੋਏ ਸਨ ਅਪਡੇਟ ਕਰਦੇ ਕਰਦੇ 2016 ਤੋਂ 2023 ਤੱਕ ਅਸੀਂ ਨੂੰ 2.5 ਏਕੜ ਦੀ ਖੇਤੀ ਤੱਕ ਲੈ ਕੇ ਗਏ ਔਰ ਸਾਡੇ ਜਿਹੜੇ 2016 ਤੋਂ ਲੈ ਕੇ ਹੁਣ ਤੱਕ ਦੇ ਤਜਰਬੇ ਰਹੇ ਉਸ ਦੇ ਵਿੱਚ ਕਾਫੀ ਸਾਨੂੰ ਦਿੱਕਤਾਂ ਵੀ ਆਈਆਂ ਔਰ ਕੁਝ ਦਿੱਕਤਾਂ ਆਉਣ ਦੇ ਬਾਵਜੂਦ ਅਸੀਂ ਖੇਤੀ ਨੂੰ ਅਪਡੇਟ ਕਰਦੇ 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 ਤੇ ਅੱਜ ਆਪਾਂ 2.5 ਏਕੜ ਦਾ ਫਾਰਮ ਆਪਣਾ ਪੂਰਾ ਡਿਵੈਲਪ ਕਰਕੇ ਔਰ ਇਸ ਨੂੰ ਕਾਮਯਾਬ ਕਰ ਲਿਆ ਹੈ ਡ੍ਰੈਗਨ ਫਰੂਟ ਦੀ ਜੇ ਮੈਨੇਜਮੈਂਟ ਦੀ ਗੱਲ ਕਰੀਏ ਤਾਂ ਸ਼ੁਰੂਆਤ ਦੇ ਵਿੱਚ ਸਾਨੂੰ ਇਸ ਦੇ ਬਾਰੇ ਬਹੁਤ ਘੱਟ ਨੌਲੇਜ ਸੀ ਘੱਟ ਨੌਲੇਜ ਹੋਣ ਕਾਰਨ ਸਾਡਾ ਕਾਫੀ ਜਿਹਾ ਸਾਰਾ ਨੁਕਸਾਨ ਹੋਇਆ ਔਰ ਲਗਭਗ ਕੁਝ ਪਲਾਂਟ ਮਾਰਨ ਤੋਂ ਬਾਅਦ 100 ਪਲਾਂਟ ਸਾਡੇ ਕੋਲ ਰਹਿ ਗਿਆ ਸਿਰਫ 400 ਪਲਾਂਟ ਦੇ ਵਿੱਚੋਂ 300 ਪਲਾਂਟ ਸਾਡੇ ਲਗਭਗ ਡਿਸਟਰੋਏ ਹੋ ਗਿਆ ਪਰ ਫਿਰ ਉਸ ਤੋਂ ਬਾਅਦ ਥੋੜੀਆਂ ਖੋਜਾਂ ਕਰਨ ਦੇ ਨਾਲ ਸਾਨੂੰ ਪਤਾ ਲੱਗਿਆ ਕਿ ਇਸ ਦੀ ਪਾਣੀ ਦੀ ਰਿਕੁਆਇਰਮੈਂਟ ਹੈ ਜਿਹੜੀ ਬਹੁਤ ਹੀ ਜ਼ਿਆਦਾ ਘੱਟ ਹੈ ਤਾਂ ਫਿਰ ਅਸੀਂ ਰੇਜਡ ਬੈੱਡ ਦਾ ਪ੍ਰਬੰਧ ਕਰਿਆ ਹੁਣ ਆਪਣੀ ਖੇਤੀ ਦੇ ਵਿੱਚ ਰੇਜਡ ਬੈੱਡ ਲਗਾ ਕੇ ਡ੍ਰੈਗਨ ਫਰੂਟ ਪਲਾਂਟ ਦੀ ਡ੍ਰਿਪ ਦੁਆਰਾ ਖੇਤੀ ਕੀਤੀ ਹੋਈ ਹੈ ਔਰ ਇਸ ਨੂੰ ਪਾਣੀ ਜਿੰਨੀ ਜ਼ਰੂਰਤ ਹੈ ਉਨਾ ਹੀ ਲੱਗਦਾ ਹੈ ਤੇ ਜਿਸ ਦੇ ਨਾਲ ਬੂਟਿਆਂ ਦੀ ਬਹੁਤ ਜ਼ਿਆਦਾ ਗਰੋਥ ਹੋਈ ਔਰ ਉਸ ਸਮੱਸਿਆ ਤੋਂ ਸਾਨੂੰ ਨਿਕਲਣ ਦਾ ਮੌਕਾ ਮਿਲਿਆ ਇਸ ਦੀ ਲਵਾਈ ਦੇ ਬਾਰੇ ਜੇ ਸੋਚਿਆ ਜਾਵੇ ਤਾਂ ਸਭ ਤੋਂ ਪਹਿਲਾਂ ਬਾਹਣ ਨੂੰ ਅਸੀਂ ਪੱਧਰ ਕਰ ਲੈਣਾ ਹੈ ਪੱਧਰ ਕਰਕੇ ਇਹ ਪਿੱਲਰਾਂ ਦੇ ਉੱਤੇ ਇਸ ਦੀ ਬਜਾਈ ਹੁੰਦੀ ਹੈ ਕਿਉਂਕਿ ਇਹ ਇੱਕ ਬੇਲ ਵਰਗੀ ਬੂਟਾ ਹੈ ਇੱਕ ਪਿੱਲਰ ਦੀ ਦੂਰੀ ਹੈ ਜਿਹੜੀ 13 ਬਾਈ 6 ਤੇ ਰੱਖਣੀ ਹੁੰਦੀ ਹੈ 13 ਬਾਈ 6 ਤੇ ਪਿੱਲਰ ਦੀ ਦੂਰੀ ਰੱਖ ਕੇ ਉਸ ਤੋਂ ਬਾਅਦ ਇੱਕ ਪਿੱਲਰ ਦੇ ਆਲੇ-ਦੁਆਲੇ ਚਾਰ ਬੂਟੇ ਲਗਾਏ ਜਾਂਦੇ ਹਨ ਔਰ ਜਿਹੜਾ ਬੂਟਾ ਲਗਾਉਣਾ ਹੈ ਬੈੱਡ ਦੇ ਉੱਤੇ ਸਿਰਫ 2 ਇੰਚ ਦੀ ਲੰਗਾਈ ਤੇ ਹੀ ਲਗਾਉਣਾ ਹੈ ਇਸ ਤੋਂ ਜ਼ਿਆਦਾ ਡੂੰਘਾ ਅਗਰ ਬੂਟਾ ਲਗਾਇਆ ਜਾਵੇ ਤਾਂ ਬੂਟੇ ਨੂੰ ਚੱਲਣ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਹਨ ਕਿਉਂਕਿ ਇਸ ਦੇ ਪੱਤਾ ਹੁੰਦਾ ਹੈ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੁੰਦਾ ਹੈ ਜੜ ਤੋਂ ਲੈ ਕੇ ਅਗਰ ਇਸ ਦਾ ਪੱਤਾ ਅਸੀਂ ਜ਼ਿਆਦਾ ਮਿੱਟੀ ਵਿੱਚ ਦਬਾ ਦੇਾਂਗੇ ਤਾਂ ਉਹਨੂੰ ਗੱਲ ਦੀ ਸਮੱਸਿਆ ਆਉਂਦੀ ਹੈ ਇਸ ਲਈ ਜੋ ਪਲਾਂਟ ਸਾਡਾ ਪੋਲੀਬੈਗ ਵਿੱਚ ਤਿਆਰ ਕੀਤਾ ਹੁੰਦਾ ਹੈ ਉਸ ਦੀ ਜੜ ਹੈ ਉਹ 2 ਇੰਚ ਹੀ ਰੇਜਡ ਬੈੱਡ ਤੇ ਲੱਗਣੀ ਚਾਹੀਦੀ ਹੈ ਤਾਂ ਕਰਕੇ ਇਸ ਦੀ ਜਿਹੜੀ ਬਜਾਈ ਆ ਸਫਲ ਹੋ ਸਕੇ ਡ੍ਰੈਗਨ ਫਰੂਟ ਦੀ ਬਜਾਈ ਦੇ ਨਾਲ-ਨਾਲ ਡ੍ਰਿਪ ਦਾ ਲੱਗਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਨੂੰ ਪਾਣੀ ਦੀ ਬਹੁਤ ਘੱਟ ਜ਼ਰੂਰਤ ਹੁੰਦੀ ਹੈ ਔਰ ਡ੍ਰਿਪ ਦੇ ਦੁਆਰਾ ਇਸ ਨੂੰ ਜਿੰਨੀ ਪਾਣੀ ਦੀ ਜ਼ਰੂਰਤ ਹੈ ਸੀ ਉਨਾ ਹੀ ਪਾਣੀ ਦੇ ਸਕਦੇ ਹਾਂ ਕੰਟਰੋਲ ਕਰ ਸਕਦੇ ਹਾਂ ਔਰ ਅਗਰ ਕੋਈ ਖਾਦ ਵਗੈਰਾ ਪਾਉਣੀ ਹੈ ਉਹ ਵੀ ਡ੍ਰਿਪ ਦੇ ਨਾਲ ਦਿੱਤੀ ਜਾਂਦੀ ਹੈ ਕੋਈ ਵੀ ਫੰਗੀਸਾਈਡ ਦੇਣਾ ਹੈ ਜਾਂ ਕੋਈ ਇਸ ਦੀ ਗਰੋਥ ਪ੍ਰੋਮੋਟਰ ਦੇਣਾ ਹੈ ਸੀ ਰੂਟਸ ਦੇ ਦੁਆਰਾ ਹੀ ਦੇ ਸਕਦੇ ਹਾਂ ਇਸ ਨੂੰ ਘੱਟੋ-ਘੱਟ 15 ਦਿਨ ਤੋਂ ਬਾਅਦ 2 ਘੰਟੇ ਸਿਰਫ 2 ਘੰਟੇ ਪਾਣੀ ਲਗਾਇਆ ਜਾਂਦਾ ਹੈ ਔਰ 2 ਘੰਟਿਆਂ ਦਾ ਪਾਣੀ ਇਸ ਦੇ ਲਈ ਪੂਰੇ ਹਫਤੇ ਲਈ ਸਫੀਸ਼ੀਐਂਟ ਹੁੰਦਾ ਹੈ ਪੂਰੇ ਸਾਲ ਭਾਰ ਵਿੱਚ ਜੇ ਇਸ ਦੀ ਬਜਾਈ ਦੀ ਗੱਲ ਕਰੀਏ ਤਾਂ ਮਾਰਚ ਦਾ ਪਹਿਲਾ ਹਫਤਾ ਉਸ ਤੋਂ ਬਾਅਦ ਜੁਲਾਈ ਜੂਨ ਜੁਲਾਈ ਅਤੇ ਅਗਸਤ ਤਿੰਨ ਮਹੀਨੇ ਗਰਮੀਆਂ ਦੇ ਸਰਦੀ ਦਾ ਇੱਕ ਮਹੀਨਾ ਪਹਿਲਾ ਹਫਤਾ ਇਸ ਦੀ ਲਵਾਈ ਲਈ ਬਹੁਤ ਵਧੀਆ ਹੁੰਦਾ ਹੈ ਕਿਉਂਕਿ ਅਗਰ ਅਸੀਂ ਮਾਰਚ ਦੇ ਵਿੱਚ ਜੇਕਰ ਇਸ ਦੀ ਪਲਾਂਟੇਸ਼ਨ ਕਰਦੇ ਹਾਂ ਤਾਂ ਉਸ ਤੋਂ ਬਾਅਦ April ਮਈ ਦਾ ਮਹੀਨਾ ਬਹੁਤ ਜ਼ਿਆਦਾ ਗਰਮ ਹੁੰਦਾ ਹੈ ਬਹੁਤ ਜ਼ਿਆਦਾ ਗਰਮੀ ਜਿਹੜਾ ਬੇਬੀ ਪਲਾਂਟ ਹੁੰਦਾ ਸਹਨ ਨਹੀਂ ਕਰ ਸਕਦਾ ਇਸ ਲਈ ਇਸ ਦੀ ਲਵਾਈ ਆ ਜਿਹੜੀ ਫਰਵਰੀ ਮਾਰਚ ਦੇ ਪਹਿਲੇ ਹਫਤੇ ਹਫਤੇ ਲੱਗ ਜਾਣੀ ਚਾਹੀਦੀ ਹੈ ਤਾਂ ਜੋ ਗਰਮੀ ਪੈਣ ਤੋਂ ਪਹਿਲਾਂ ਪਹਿਲਾਂ ਉਸ ਦੀ ਜਿਹੜੀ ਰੂਟ ਹੈ ਮਿੱਟੀ ਦੇ ਵਿੱਚ ਸੈੱਟ ਹੋ ਸਕੇ ਉਸ ਤੋਂ ਬਾਅਦ ਦੇ ਵਿੱਚ ਸਾਡੀ ਬਰਸਾਤਾਂ ਤੋਂ ਲੈ ਕੇ ਸੈਕੰਡ ਬਜਾਈ ਸ਼ੁਰੂ ਹੋ ਜਾਂਦੀ ਹੈ ਬਰਸਾਤਾਂ ਜਿਸ ਤਰ੍ਹਾਂ ਜੂਨ ਦੇ ਵਿੱਚ ਮੌਨਸੂਨ ਤੋਂ ਬਾਅਦ ਜੁਲਾਈ ਅਗਸਤ ਸਤੰਬਰ ਤੱਕ ਅਸੀਂ ਬਜਾਈ ਅਸੀਂ ਕਰ ਸਕਦੇ ਹਾਂ ਜਿਹੜੀ ਬਜਾਈ ਅਸੀਂ ਮਾਰਚ ਦੇ ਮਹੀਨੇ ਵਿੱਚ ਕਰਦੇ ਹਾਂ ਉਸ ਦੇ ਵਿੱਚ ਮੱਕੀ ਬੀਜਣੀ ਬਹੁਤ ਜ਼ਰੂਰੀ ਹੈ ਤਾਂ ਜੋ ਇਸ ਨੂੰ ਸਾਨਵਰਨ ਤੋਂ ਬਚਾਇਆ ਜਾ ਸਕੇ ਜਿਹੜੀ ਬਜਾਈ ਅਸੀਂ ਜੁਲਾਈ ਅਗਸਤ ਤੇ ਸਤੰਬਰ ਦੇ ਮਹੀਨੇ ਕਰਦੇ ਹਾਂ ਉਸ ਉਸ ਦੌਰਾਨ ਹਵਾ ਦੇ ਵਿੱਚ ਕਾਫੀ ਸਾਰਾ ਮੌਕਸਰ ਹੁੰਦਾ ਹੈ ਔਰ ਇਹ ਇਹਨਾਂ ਮਹੀਨਿਆਂ ਦੇ ਦੌਰਾਨ ਇਸ ਨੂੰ ਸਾਨਵਰਨ ਦੀ ਕੋਈ ਸਮੱਸਿਆ ਨਹੀਂ ਆਉਂਦੀ ਸਾਡੇ ਕੋਲੇ ਇਸ ਵੇਲੇ ਤਕਰੀਬਨ ਪੰਜਾਬ ਰਿਗਰ ਵਿੱਚ ਯੂਨੀਵਰਸਿਟੀ ਦੇ ਵਿੱਚ 25 26 ਕਿਸਮਾਂ ਹੈਗੀਆਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੇ ਡ੍ਰੈਗਨ ਫੂਡ ਦੀਆਂ ਸੋ ਮੁੱਖ ਤੌਰ ਤੇ ਜਿਹੜੀਆਂ ਇਹ ਤਿੰਨ ਗਰੁੱਪਾਂ ਦੇ ਵਿੱਚ ਹੀ ਹੁੰਦਾ ਇੱਕ ਜਿਹੜਾ ਹੈਗਾ ਬਾਹਰੋਂ ਲਾਲ ਤੇ ਅੰਦਰੋਂ ਚਿੱਟੇ ਗੁੱਦੇ ਵਾਲਾ ਦੂਸਰਾ ਬਾਹਰੋਂ ਲਾਲ ਰੰਗ ਦਾ ਫਾਲ ਤੇ ਅੰਦਰੋਂ ਉਹਦਾ ਗੁੱਦਾ ਵੀ ਲਾਲ ਹੁੰਦਾ ਹੈ ਤੀਸਰਾ ਇਹ ਬਾਹਰੋਂ ਪੀਲੇ ਰੰਗ ਦਾ ਹੁੰਦਾ ਤੇ ਅੰਦਰੋਂ ਉਹਦਾ ਗੁੱਦਾ ਚਿੱਟਾ ਹੁੰਦਾ ਇਹ ਤਿੰਨ ਹੀ ਮੁੱਖ ਕਿਸਮਾਂ ਜਿਹੜੀਆਂ ਹੈਗੀਆਂ ਆ ਸੰਸਾਰ ਦੇ ਵਿੱਚ ਚੱਲਦੀਆਂ ਸੋ ਸਾਡੇ ਕੋਲੇ ਵੀ ਇਹ ਕਿਸਮਾਂ ਸਾਰੀਆਂ ਹੈਗੀਆਂ ਆ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਨੇ ਦੋ ਕਿਸਮਾਂ ਜਿਹੜੀਆਂ ਹੈਗੀਆਂ ਰੈਡ ਡ੍ਰੈਗਨ 1 ਤੇ ਵਾਈਟ ਡ੍ਰੈਗਨ 1 ਇਹ ਵਪਾਰਕ ਪੱਧਰ ਤੇ ਕਾਸ਼ਤ ਲਈ ਪੰਜਾਬ ਦੇ ਵਿੱਚ ਸਿਫਾਰਸ਼ ਕੀਤੀਆਂ ਸੋ ਡ੍ਰੈਗਨ ਫੂਡ ਦੇ ਹੇਠ ਰਕਬਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਲਗਾਤਾਰ ਵਧ ਰਿਹਾ ਹੈ ਸੋ ਜੇ ਆਪਾਂ ਗੱਲ ਕਰੀਏ ਕਿ ਇਹਦੇ ਜਿਹੜੇ ਹੈਗੇ ਡ੍ਰੈਗਨ ਫੂਡ ਦੀ ਕਾਸ਼ਤ ਦੀ ਮਹੱਤਤਾ ਕੀ ਆ ਇਹਦੀ ਇੰਪੋਰਟੈਂਸ ਕੀ ਆ ਇਹਦੇ ਉੱਤੇ ਇਹਦੀ ਆਪਾਂ ਖੇਤੀ ਕਿਉਂ ਕਰਨੀ ਆ ਸੋ ਕਿਸਾਨ ਵੀਰੋ ਜਿਸ ਤਰ੍ਹਾਂ ਆਪਾਂ ਦੇਖ ਰਹੇ ਆ ਕਿ ਡ੍ਰੈਗਨ ਫੂਡ ਦੀ ਜਿਹੜੀ ਹੈਗੀ ਆ ਉਚਾਈ ਬਹੁਤੀ ਉੱਚੀ ਨਹੀਂ ਜਾਂਦੀ ਸੋ ਇਸ ਕਰਕੇ ਇਹਦੀ ਸੰਭਾਲ ਕਰਨੀ ਬਹੁਤ ਸੌਖੀ ਹੁੰਦੀ ਆ ਦੂਸਰਾ ਜਿਸ ਤਰ੍ਹਾਂ ਇਹ ਦੇਖ ਰਹੇ ਆ ਕਿ ਸਿੰਗਲ ਪੋਲ ਸਿਸਟਮ ਦੇ ਅੱਤਰ ਆਪਾਂ ਇਹਨੂੰ ਲਾਇਆ ਹੋਇਆ ਇੱਕ ਕਿੱਲੇ ਦੇ ਵਿੱਚ ਤਕਰੀਬਨ 550 ਪੋਲ ਲੱਗਦੇ ਆ ਤੇ ਸਾਡੀ ਜਿਹੜੀ ਇਹ ਪੋਲਾਂ ਦੇ ਵਿਚਕਾਰ ਆ ਜਾਂ ਇਹਨਾਂ ਦੀਆਂ ਲਾਈਨਾਂ ਦੇ ਵਿਚਕਾਰ ਜਿਹੜੀ ਜਗ੍ਹਾ ਹੈਗੀ ਆ ਉਹ ਅਸੀਂ ਅੰਤਰ ਫਸਲਾਂ ਵਾਸਤੇ ਜਿਹੜੀ ਹੈਗੀ ਆ ਉਹ ਵਰਤ ਸਕਦੇ ਆ ਸਾਡੀ 65 70% ਰਕਬਾ ਜਿਹੜਾ ਹੈਗਾ ਉਹ ਅਸੀਂ ਹੋਰ ਫਸਲਾਂ ਕਾਸ਼ਤ ਕਰਕੇ ਉਹਦੇ ਤੋਂ ਆਮਦਨ ਲੈ ਸਕਦੇ ਜਿੰਨਾ ਚਿਰ ਇਹਦੀ ਜਿਹੜੀ ਲਾਈਫ ਹੈਗੀ ਆ ਸੋ ਤੀਸਰਾ ਇਹਦਾ ਇਹ ਫਾਇਦਾ ਹੈਗਾ ਕਿ ਇਹਨੂੰ ਬਹੁਤੇ ਜ਼ਿਆਦੇ ਕੀੜੇ ਮਕੌੜੇ ਤੇ ਬਿਮਾਰੀਆਂ ਨਹੀਂ ਲੱਗਦੀਆਂ ਸੋ ਸਾਨੂੰ ਜਿਹੜੇ ਹੈਗੇ ਆ ਉਹ ਉਹ ਵੀ ਫਾਇਦਾ ਹੈ ਕਿ ਸਾਡਾ ਉਹਨਾਂ ਤੇ ਕੀੜਿਆਂ ਦੀ ਰੋਕਥਾਮ ਵਾਸਤੇ ਜਿਹੜਾ ਹੈਗਾ ਬਹੁਤਾ ਜ਼ਿਆਦਾ ਖਰਚਾ ਨਹੀਂ ਹੁੰਦਾ ਉਸ ਤੋਂ ਇਲਾਵਾ ਇਹਦੇ ਨਵੇਂ ਬੂਟੇ ਤਿਆਰ ਕਰਨ ਦੀ ਵਿਧੀ ਬਹੁਤ ਸੌਖੀ ਆ ਤਕਰੀਬਨ 3-4 ਮਹੀਨਿਆਂ ਦੇ ਵਿੱਚ ਸਾਡਾ ਜਿਹੜਾ ਇਹਦਾ ਬੂਟਾ ਤਿਆਰ ਹੋ ਜਾਂਦਾ ਜਿੱਥੇ ਇਹ ਬੂਟਾ ਇੱਕ ਜਿਹੜਾ ਬੂਟਾ ਚੌਥੇ ਸਾਲ ਤੋਂ ਬਾਅਦ 8 ਤੋਂ 10 ਕਿਲੋਗ੍ਰam ਫਲ ਵੀ ਦੇ ਦਿੰਦਾ ਤੇ ਉਹ ਜਿਹੜਾ ਹੈਗੇ 35 ਚਾਲੇ ਬੂਟੇ ਵੀ ਸਾਨੂੰ ਦੇ ਸਕਦਾ ਸੋ ਅਸੀਂ ਬੂਟੇ ਦੀ ਸੇਲ ਕਰਕੇ ਬੂਟਿਆਂ ਦੀ ਨਰਸੀ ਉਤਪਾਦਨ ਕਰਕੇ ਵੀ ਇਹਦੇ ਤੋਂ ਚੋਖਾ ਮੁਨਾਫਾ ਲੈ ਸਕਦੇ ਆ ਸੋ ਪਰ ਇਹਦੀ ਇੱਕ ਜਿਹੜੀ ਹੈਗੀ ਹੈ ਮੇਨ ਜਿਹੜੀ ਡਿਮਾਂਡ ਆ ਜਾਂ ਮੇਨ ਰਿਕੁਆਇਰਮੈਂਟ ਆ ਉਹ ਹੈ ਕਿ ਘੱਟੋ ਘੱਟ 5 ਲੱਖ ਰੁਪਿਆ ਪਰ ਏਕੜ ਇਹਦੀ ਆਕਾਸ਼ ਦੇ ਸ਼ੁਰੂਆਤੀ ਲਾਗਤ ਚਾਹੀਦੀ ਹੈ ਸੋ ਇਨੀਸ਼ੀਅਲ ਇਨਵੈਸਟਮੈਂਟ ਇਹਦੀ ਕਾਫੀ ਆ ਦੂਸਰਾ ਬੂਟਿਆਂ ਦੀ ਜਿਹੜੀ ਹੈਗੀ ਹੈ ਕੁਆਲਿਟੀ ਬਹੁਤ ਮਹਨੇ ਰੱਖਦੀ ਹੈ ਕਿਉਂਕਿ ਜੇ ਅਸੀਂ ਪੂਲ ਸਿਸਟਮ ਦੇ ਵਿੱਚ ਲਾਉਨੇ ਆ ਤਾਂ ਤਕਰੀਬਨ 2000 ਬੋਟਾ ਸਾਡਾ ਇੱਕ ਏਕੜ ਦੇ ਵਿੱਚ ਲੱਗਦਾ ਹੈ ਸੋ ਉਹਦੀ ਜਿਹੜੀ ਕੁਆਲਿਟੀ ਦੇ ਵਿੱਚ ਜਾਂ ਬਲਕ ਦੇ ਵਿੱਚ ਅਵੇਲੇਬਿਲਟੀ ਉਹ ਵੀ ਜਿਹੜੀ ਹੈਗੀ ਆ ਉਹ ਇੱਕ ਸਮੱਸਿਆ ਹੈਗੀ ਆ ਸੋ ਜਿੱਥੋਂ ਤੱਕ ਇਹਦੀ ਨਿਊਟ੍ਰੀਸ਼ਨਲ ਇੰਪੋਰਟੈਂਸ ਦੀ ਗੱਲ ਕਰੀਏ ਤਾਂ ਇਹ ਜਿਹੜਾ ਫਾਲਾ ਇਹ ਖੁਰਾਕ ਦਾ ਬਹੁਤ ਅਹਿਮ ਸੋ ਮੈਂ ਇਹਦੇ ਵਿੱਚ ਇਹ ਨਿਊਟ੍ਰੀਸ਼ਨਲੀ ਬਹੁਤ ਰਿਚ ਹੁੰਦਾ ਹੈ ਖਾਸ ਤੌਰ ਤੇ ਜਿਹੜੇ ਅੰਦਰੋਂ ਲਾਲ ਰੰਗ ਦੀ ਗੁੱਦੇ ਵਾਲੇ ਜਾਂ ਲਾਲ ਰੰਗ ਦੀ ਪਲਪ ਵਾਲੇ ਜਿਹੜੇ ਫਲ ਹੁੰਦੇ ਆ ਉਹ ਐਂਟੀਆਕਸੀਡੈਂਟ ਦੀ ਮਾਤਰਾ ਦੇ ਵਿੱਚ ਬਹੁਤ ਭਰਪੂਰ ਹੁੰਦੇ ਆ ਉਸ ਤੋਂ ਇਲਾਵਾ ਇਹਦੇ ਵਿੱਚ ਕਾਫੀ ਮਿਨਰਲਸ ਹੁੰਦੇ ਆ ਇਹਦੇ ਵਿੱਚ ਬਹੁਤ ਸਾਰੇ ਐਂਟੀਆਕਸੀਡੈਂਟਸ ਹੁੰਦੇ ਆ ਖਾਸ ਤੌਰ ਤੇ ਬੀਟਾਲਿਨ ਕੰਪਾਊਂਡ ਹੁੰਦਾ ਹੈ ਉਸ ਤੋਂ ਇਲਾਵਾ ਜਿਹੜੇ ਇਹਦੇ ਵਿੱਚ ਸੀਡ ਹੁੰਦੇ ਆ ਕਿਉਂਕਿ ਜਦੋਂ ਅਸੀਂ ਡ੍ਰੈਗਨ ਫੂਡ ਦਾ ਫਲ ਖਾਂਦੇ ਆ ਤਾਂ ਇਹਦੇ ਵਿੱਚ ਸਾਨੂੰ ਉਹਦਾ ਸੀਡ ਵੀ ਖਾਦਾ ਜਾਂਦਾ ਸੀਡ ਦੇ ਵਿੱਚ ਵੀ ਇਹਦੇ ਬੀਜ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਹੈਗੇ ਆ ਅਸੈਂਸ਼ੀਅਲ ਫੈਟੀ ਐਸਿਡ ਹੁੰਦੇ ਆ ਜਿਹੜੀ ਸਾਡੀ ਸਰੀਰ ਨੂੰ ਜਿੰਨਾ ਦੀ ਜ਼ਰੂਰਤ ਹੁੰਦੀ ਆ ਸੋ ਉਸ ਤੋਂ ਇਲਾਵਾ ਇਹਦੇ ਵਿੱਚ ਕਾਫੀ ਮਿਨਰਲਸ ਜਿਸ ਤਰ੍ਹਾਂ ਫਾਸਫੋਰਸ ਕੈਲਸ਼ੀਅਮ ਦਾ ਵਗੈਰਾ ਦੀ ਮਾਤਰਾ ਵੀ ਕਾਫੀ ਹੁੰਦੀ ਆ ਸੋ ਇਹ ਨਿਊਟ੍ਰੀਸ਼ਨਲੀ ਬਹੁਤ ਰਿਚ ਹੈ ਇੱਕੇ ਦੀ ਇੰਪੋਰਟੈਂਸ ਇਹ ਹੈ ਕਿ ਇਹ ਪੰਜਾਬ ਦੇ ਵਿੱਚ ਜਿਹੜੀ ਇਹਦੀ ਆਮਦ ਆ ਉਹ ਜੁਲਾਈ ਤੋਂ ਲੈ ਕੇ ਨਵੰਬਰ ਤੱਕ ਹੁੰਦੀ ਆ ਉਦੋਂ ਕੋਈ ਬਹੁਤੇ ਫਰੈਸ਼ ਫਰੂਟ ਨਹੀਂ ਹੁੰਦੇ ਔਰ ਇਹਦੀ ਜਿਹੜੀ ਮਾਰਕੀਟ ਪ੍ਰਾਈਸ ਆ ਉਹ ਆਪਾਂ ਨੂੰ ਚੰਗਾ ਮਿਲ ਜਾਂਦਾ ਸੋ ਇਹ ਵੀ ਇੱਕ ਆਪਣਾ ਇਹ ਐਡ ਐਡਵਾਂਟੇਜ ਹੈ ਕਿ ਜਦੋਂ ਮਾਰਕੀਟ ਦੇ ਵਿੱਚ ਇਹਦਾ ਹੋਰ ਤਾਜ਼ੇ ਫਲਾਂ ਨਾਲ ਬਹੁਤਾ ਕੰਪੀਟੀਸ਼ਨ ਪੰਜਾਬ ਦੇ ਵਿੱਚ ਪੈਦਾ ਹੋਣ ਵਾਲੇ ਫਲਾਂ ਨਾਲ ਬਹੁਤਾ ਕੰਪੀਟੀਸ਼ਨ ਨਹੀਂ ਹੁੰਦਾ ਤਾਂ ਉਦੋਂ ਡ੍ਰੈਗਨ ਫਰੂਟ ਦੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਅਵੇਲੇਬਿਲਟੀ ਹੋ ਜਾਂਦੀ ਆ ਸੋ ਜੇ ਆਪਾਂ ਇਹਦੀ ਕਾਸ਼ਤ ਦੀ ਗੱਲ ਕਰੀਏ ਤਾਂ ਇਹ ਜਿਸ ਤਰ੍ਹਾਂ ਆਪਾਂ ਤੁਸੀਂ ਦੇਖ ਰਹੇ ਆ ਇਹ ਸਿੰਗਲ ਪੋਲ ਸਿਸਟਮ ਇਹਨੂੰ ਅੰਬਰੋਲਾ ਸਿਸਟਮ ਵੀ ਕਹਿੰਦੇ ਆ ਤਾਂ 1 ਏਕੜ ਦੇ ਵਿੱਚ ਤਕਰੀਬਨ 500 ਪੋਲ ਲੱਗ ਜਾਂਦੇ ਆ ਔਰ ਹਰੇਕ ਪੋਲ ਦੇ ਨਾਲ ਆਪਾਂ ਜਿਹੜੇ ਹੈਗੇ ਆ ਚਾਰ ਬੂਟੇ ਲਾਉਣੇ ਆ ਬਿਲਕੁਲ ਉਹਦੇ ਨਾਲ ਕਰਕੇ ਉਸ ਤੋਂ ਬਾਅਦ ਬੂਟੇ ਲਾ ਕੇ ਇਹਦੇ ਨਾਲ ਉਹ ਅਟੈਚ ਆਪਾਂ ਉਹਨੂੰ ਲਗਾਤਾਰ ਬੰਨਦੇ ਰਹਿਣਾ ਤਾਂ ਕਿ ਜਿਹੜਾ ਬੂਟਾ ਸਾਡਾ ਉਹ ਉਹ ਉੱਪਰ ਚਲਾ ਜਾ ਸਕੇ ਸੋ ਇਹਦੇ ਜਿਹੜੇ ਡ੍ਰੈਗਨ ਫੂਡ ਦੀ ਲਵਾਈ ਦਾ ਢੋਗਵਾ ਸਵਾ ਫਰਵਰੀ ਮਾਰਚ ਜਾਂ ਜੁਲਾਈ ਤੋਂ ਸਤੰਬਰ ਦੇ ਬੂਟ ਨਵੇਂ ਬੂਟੇ ਲਗਾਏ ਜਾ ਸਕਦੇ ਆ ਸੋ ਇਹ ਬੂਟੇ ਅਸੀਂ ਵਪਾਰਕ ਪੱਧਰ ਤੇ ਇਸ ਤਰ੍ਹਾਂ ਪੋਲ ਗੱਡ ਲੈਣੇ ਆ ਪੋਲ ਦੀ ਜਿਹੜੀ ਦੋਹਾਂ ਜਿਹੜੀ ਵਿੱਥ ਹੋਣੀ ਚਾਹੀਦੀ ਆ ਜਾਂ ਉਹਨੇ ਦੂਰੀ ਹੋਣੀ ਚਾਹੀਦੀ ਆ ਪੋਲ ਤੋਂ ਪੋਲ ਆਪਾਂ 8 ਫੁੱਟ ਰੱਖ ਸਕਦੇ ਆ ਲਾਈਨਾਂ ਤੋਂ ਲਾਈਨਾਂ ਜਿਹੜਾ ਹੈਗਾ ਉਹ ਆਪਾਂ ਜਿਹੜਾ ਹੈਗਾ 10 ਤੋਂ ਲੈ ਕੇ 12 ਫੁੱਟ ਤੇ ਜਪੂਲ ਤੋਂ ਪੂਲ ਆਪਾਂ 8 ਤੋਂ ਲੈ ਕੇ 10 ਫੁੱਟ ਦੀ ਦੂਰੀ ਰੱਖ ਕੇ ਆਪਾਂ ਲਗਾ ਦਈਏ ਤਕਰੀਬਨ 450 ਤੋਂ ਲੈ ਕੇ 500 ਪੂਲ ਪ੍ਰਤੀ ਏਕੜ ਦੇ ਹਿਸਾਬ ਨਾਲ ਲੱਗ ਜਾਂਦੇ ਆ ਹਰੇਕ ਪੂਲ ਦੇ ਨਾਲ ਚਾਰ ਬੂਟੇ ਲੱਗਣਗੇ ਤਾਂ ਇਸ ਤਰੀਕੇ ਨਾਲ ਸਾਡਾ ਤਕਰੀਬਨ 2000 ਬੂਟਾ ਪਰ ਏਕੜ ਇਹਦੀ ਜਿਹੜੀ ਹੈਗੀ ਹੈ ਪਲਾਂਟਿੰਗ ਹੋ ਜਾਂਦੀ ਆ ਡ੍ਰੈਗਨ ਫਰੂਟ ਦੀ ਲਵਾਈ ਤੋਂ ਬਾਅਦ ਪੂਰੇ 24 ਮਹੀਨਿਆਂ ਬਾਅਦ ਇਸ ਨੂੰ ਕਿਲੋ 2 ਕਿਲੋ ਪਰ ਪਿੱਲਰ ਫਰੂਟ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ 36 ਮਹੀਨਿਆਂ ਬਾਅਦ ਇਸ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ 10 ਕਿਲੋ ਤੋਂ ਉੱਪਰ ਚਲੀ ਜਾਂਦੀ ਹੈ ਪਰ ਪਿੱਲਰ ਇੱਕ ਏਕੜ ਦੇ ਵਿੱਚ ਘੱਟੋ ਘੱਟ 500 ਪਿੱਲਰ ਲੱਗਦੇ ਹਨ 500 ਪਿੱਲਰ ਦੇ ਹਿਸਾਬ ਨਾਲ 40 ਤੋਂ 50 ਕੁਇੰਟਲ ਵਜਣਾ ਜਿਹੜਾ 36 ਮਹੀਨਿਆਂ ਬਾਅਦ ਅਸੀਂ ਡ੍ਰੈਗਨ ਫਰੂਟ ਦੀ ਖੇਤੀ ਤੋਂ ਲੈ ਸਕਦੇ ਹਾਂ ਔਰ ਇਸ ਦਾ ਮਾਰਕੀਟ ਪ੍ਰਾਈਸ ਹੈ 150 ਰੁਪਏ ਪਰ ਕਿਜੀ ਹੋਲ ਸੇਲ ਪ੍ਰਾਈਸ ਪੰਜਾਬ ਦੇ ਵਿੱਚ ਇਸ ਟਾਈਮ ਚੱਲ ਰਿਹਾ ਹੈ ਇਸ ਦੇ ਵਿੱਚ ਕਾਫੀ ਸਰੀਆਂ ਸਮੱਸਿਆਵਾਂ ਵੀ ਆਉਂਦੀਆਂ ਹਨ ਸਮੱਸਿਆਵਾਂ ਬਾਰੇ ਜਾਣਨਾ ਬਹੁਤ ਹੀ ਜ਼ਰੂਰੀ ਹੈ ਅਗਰ ਸਮੱਸਿਆਵਾਂ ਨੂੰ ਅਸੀਂ ਅਣ ਦੇਖਿਆ ਕਰਾਂਗੇ ਤਾਂ ਸਾਡੀ ਖੇਤੀ ਫੇਲ ਹੋ ਜਾਵੇਗੀ ਇਸ ਦੇ ਵਿੱਚ ਪਹਿਲੀ ਸਮੱਸਿਆ ਹੈ ਪਾਣੀ ਦੀ ਮਤਲਬ ਕਈ ਜ਼ਿਮੀਂਦਾਰ ਕੀ ਕਰਦੇ ਹਨ ਕਿ ਇਸ ਨੂੰ ਆਮ ਫਸਲ ਵਾਂਗ ਪੱਧਰੇ ਵਿੱਚ ਇਸ ਦੀ ਬਿਜਾਈ ਕਰ ਦਿੰਦੇ ਹਨ ਉਸ ਦੇ ਵਿੱਚ ਖਾਲੀਆਂ ਬਣਾ ਕੇ ਆਮ ਫਸਲ ਵਾਂਗ ਫਲੱਡ ਇਰੀਗੇਸ਼ਨ ਕੀਤੀ ਜਾਂਦੀ ਹੈ ਫਲੱਡ ਇਰੀਗੇਸ਼ਨ ਕਰਨ ਦੇ ਨਾਲ ਇਸ ਦੀ ਜਿਹੜੀ ਰੂਟ ਹੈ ਉਹ ਡੈਮੇਜ ਹੋ ਜਾਂਦੀ ਹੈ ਤੇ ਬੂਟਾ ਸੁੱਕ ਜਾਂਦਾ ਹੈ ਤੇ ਦੂਸਰੀ ਜਿਹੜੀ ਸਮੱਸਿਆ ਹੈ ਸਨਵਰਨ ਦੀ ਇਸ ਨੂੰ ਮਾਰਚ ਅਪ੍ਰੈਲ ਤੇ ਮਈ ਦੇ ਮਹੀਨੇ ਵਿੱਚ ਸਨਵਰਨ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਪੌਦਾ 35 ਡਿਗਰੀ ਤੱਕ ਵਧੀਆ ਖੁਸ਼ ਰਹਿੰਦਾ ਹੈ ਅਗਰ ਉੱਪਰ ਟੈਂਪਰੇਚਰ ਜਾਂਦਾ ਹੈ ਔਰ ਹਵਾ ਦੇ ਵਿੱਚ ਨਮੀ ਵੀ ਨਹੀਂ ਤਾਂ ਇਸ ਦੇ ਜਿਹੜੇ ਪੱਤੇ ਹਨ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਹਨ ਔਰ ਉਸ ਤੋਂ ਬਾਅਦ ਫੰਗਸ ਲੱਗ ਕੇ ਬੂਟਾ ਮਰਨ ਦਾ ਖਤਰਾ ਰਹਿੰਦਾ ਹੈ ਉਹਨਾਂ ਮਹੀਨਿਆਂ ਦੇ ਵਿੱਚ ਸਭ ਤੋਂ ਪਹਿਲਾਂ ਸਸਤਾ ਜਿਹੜਾ ਮੈਨੇਜਮੈਂਟ ਹੈ ਉਹ ਇਸ ਦੀ ਮਾਰਚ ਦੇ ਵਿੱਚ ਮੱਕੀ ਦੀ ਬਿਜਾਈ ਕਰਕੇ ਹੋ ਜਾਂਦਾ ਹੈ ਔਰ ਦੂਜਾ ਮੈਨੇਜਮੈਂਟ ਹੈ ਇਸ ਦੇ ਵਿੱਚ ਸਪ੍ਰਿੰਕਲ ਵੀ ਅਸੀਂ ਲਗਾ ਸਕਦੇ ਹਾਂ ਅਸੀਂ ਵੀ 1 ਏਕੜ ਵਿੱਚ 30 ਸਪ੍ਰਿੰਕਲ ਘਟੋ ਘਟ ਲਗਾਏ ਹਨ ਜਿਹੜੇ ਅਸੀਂ ਦੁਪਹਿਰ ਵੇਲੇ 2 ਜਾਂ 3 ਘੰਟੇ ਜਿਸ ਦਿਨ ਜ਼ਿਆਦਾ ਗਰਮੀ ਹੁੰਦੀ ਹੈ ਉਹਨਾਂ ਨੂੰ ਚਲਾ ਦਿੰਦੇ ਹਾਂ ਔਰ ਆਰਟੀਫੀਸ਼ੀਅਲ ਬਾਰਸ਼ ਕਰਕੇ ਕਲਾਈਮੇਟ ਨੂੰ ਕੰਟਰੋਲ ਕੀਤਾ ਜਾਂਦਾ ਹੈ ਔਰ ਬੂਟੇ ਬਹੁਤ ਵਧੀਆ ਰਹਿੰਦੇ ਹਨ ਔਰ ਤੀਜਾ ਇਸ ਦਾ ਹੈ ਪਰਮਾਨੈਂਟ ਇਸ ਦੇ ਉੱਤੇ ਵਾਈਟ ਸ਼ੈੱਡ ਨੈੱਟ ਸ਼ੈੱਡ ਨੈੱਟ ਵੀ ਪਾ ਸਕਦੇ ਹਾਂ ਇਸ ਨੂੰ ਕਿਉਂਕਿ ਇਹ ਸ਼ੈਮੀ ਸ਼ੇਡ ਨੂੰ ਬਹੁਤ ਵਧੀਆ ਸਹ ਲੈਂਦਾ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਅਗਰ ਅਸੀਂ ਇਸ ਦੇ ਉੱਪਰ ਸ਼ੈਮੀ ਸ਼ੇਡ ਨੈਟ ਲਗਾ ਦਈਏ 40% ਵੀ ਨੈਟ ਲਗਾ ਦਈਏ ਧੁੱਪ ਤੋਂ ਬਚਾਉਣ ਵਾਸਤੇ ਤਾਂ ਵੀ ਬਹੁਤ ਜ਼ਿਆਦਾ ਸਫੀਸ਼ੈਂਟ ਹੈ ਇਸ ਦੇ ਲਈ ਪਰ ਉਹ ਥੋੜਾ ਮਹਿੰਗਾ ਪ੍ਰੋਜੈਕਟ ਹੈ 4 ਤੋਂ 5 ਲੱਖ ਰੁਪਏ ਪਰ ਏਕੜ ਦਾ ਖਰਚਾ ਹੈ ਇਸ ਲਈ ਸਾਡੇ ਕੋਲੇ ਦੋ ਵਿਕਲਪ ਬਹੁਤ ਵਧੀਆ ਸਸਤੇ ਹਨ ਪਹਿਲਾ ਹੈ ਮਾਰਚ ਦੇ ਮਹੀਨੇ ਵਿੱਚ ਮੱਕੀ ਬੀਜੀ ਜਾਵੇ ਦੂਜਾ ਹੈ ਸਪ੍ਰਿੰਕਲ ਲਗਾਏ ਜਾਣ ਅਗਰ ਅਸੀਂ ਸ਼ੈਡ ਨੈਟ ਲਗਾਉਣੇ ਹਨ ਤਾਂ ਉਹ ਵੀ ਲਗਾ ਸਕਦੇ ਹਾਂ ਉਹ ਕਿਸਾਨ ਦੇ ਉੱਪਰ ਨਿਰਭਰ ਕਰਦਾ ਹੈ ਕਿ ਉਹ ਕਿਸ ਤਰ੍ਹਾਂ ਮੈਨੇਜਮੈਂਟ ਕਰਦਾ ਹੈ। ਦੂਸਰਾ ਹੈ ਕਿ ਅਸੀਂ ਸਰਦੀਆਂ ਦੇ ਵਿੱਚ ਕੋਹਰੇ ਦੇ ਵਿੱਚ ਵੀ ਇਸ ਨੂੰ ਬਚਾਉਣਾ ਜ਼ਰੂਰੀ ਹੈ। ਸਰਦੀਆਂ ਦੇ ਵਿੱਚ ਲਗਭਗ 8 ਤੋਂ 10 ਦਿਨ ਬਹੁਤ ਜ਼ਿਆਦਾ ਕੋਹਰਾ ਪੈਂਦਾ ਹੈ ਪੰਜਾਬ ਦੇ ਵਿੱਚ। ਔਰ ਉਸ ਦੌਰਾਨ ਵੀ ਜਿਹੜੇ ਇਸ ਤੇ ਨਵੇਂ ਪੱਤੇ ਫਟਾ ਫਟਾਰਾ ਕਰਦੇ ਹਨ ਉਹਨਾਂ ਨੂੰ ਗੱਲ ਦੀ ਸਮੱਸਿਆ ਆ ਜਾਂਦੀ ਹੈ ਪਰ ਜਿਹੜੇ ਪੁਰਾਣੇ ਪੱਤੇ ਹੁੰਦੇ ਹਨ ਜੋ ਮੈਚੂਰ ਹੁੰਦੇ ਹਨ ਉਹਨਾਂ ਨੂੰ ਕੋਹਰੇ ਤੋਂ ਕੋਈ ਸਮੱਸਿਆ ਨਹੀਂ ਆਉਂਦੀ ਇਸ ਲਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਇਸ ਦੇ ਸਾਡੇ ਕੋਲੇ ਦੋ ਹੱਲ ਹਨ। ਪਹਿਲਾ ਹੱਲ ਹੈ ਕਿ ਅਸੀਂ ਜਿਹੜੇ ਨਵੇਂ ਪੱਤੇ ਇਸ ਦੇ ਦਸੰਬਰ ਦੇ ਵਿੱਚ ਨਿਕਲਦੇ ਹਨ ਉਹਨਾਂ ਨੂੰ ਪਹਿਲਾਂ ਹੀ ਕੱਟ ਦਈਏ ਤਾਂ ਜੋ ਬਾਅਦ ਦੇ ਵਿੱਚ ਸਾਨੂੰ ਬਿਮਾਰੀ ਤੋਂ ਬਚਣ ਲਈ ਕੋਈ ਮੈਨੇਜਮੈਂਟ ਹੀ ਨਾ ਕਰਨਾ ਪਵੇ। ਦੂਜਾ ਹੈ ਕਿ ਅਗਰ ਅਸੀਂ ਨਵੇਂ ਨਵੇਂ ਪੱਤੇ ਰੱਖਦੇ ਹਾਂ ਦਸੰਬਰ ਦੇ ਵਿੱਚ ਤਾਂ ਫਿਰ ਸਲਫਰ ਦੇ ਵਿੱਚ 111 ਮਿਕਸ ਕਰਕੇ ਸਪਰੇਅ ਵੀ ਕਰ ਸਕਦੇ ਹਾਂ ਜਾਂ ਆਰਟੀਫੀਸ਼ੀਅਲ ਰਾਤ ਨੂੰ ਬਾਰਿਸ਼ ਕਰਵਾ ਕੇ ਸਪ੍ਰਿੰਕਲ ਦੁਆਰਾ ਵੀ ਇਸ ਦਾ ਮੈਨੇਜਮੈਂਟ ਕਰ ਸਕਦੇ ਹਾਂ। ਬਾਕੀ ਬਾਰਿਸ਼ ਨੂੰ ਇਹ ਪlant ਬਹੁਤ ਵਧੀਆ ਮੰਨਦਾ ਹੈ। ਜਿੰਨੀ ਜ਼ਿਆਦਾ ਬਾਰਸ਼ ਹੋਏਗੀ ਉਨੀ ਵਧੀਆ ਫਸਲ ਹੋਏਗੀ ਡ੍ਰੈਗਨ ਫਰੂਟ ਦਾ ਅਗਰ ਕੀਤਾ ਜਾਵੇ ਫਲਾਵਰਿੰਗ ਟਾਈਮ ਫਲਾਵਰਿੰਗ ਟਾਈਮ ਇਸ ਦਾ ਜੂਨ ਤੋਂ ਸ਼ੁਰੂ ਹੋ ਜਾਂਦਾ ਹੈ ਅਗਰ अर्ਲੀ ਬਾਰਸ਼ ਆ ਜਾਏ ਤਾਂ अर्ਲੀ ਸ਼ੁਰੂ ਹੋ ਜਾਂਦਾ ਹੈ ਫਲਾਵਰ ਅਗਰ ਬਾਰਸ਼ ਲੇਟ ਹੁੰਦੀ ਹੈ ਤਾਂ ਫਲਾਵਰ ਡ੍ਰੈਗਨ ਫਰੂਟ ਨੂੰ ਥੋੜਾ ਲੇਟ ਆਏਗਾ 15 ਦਿਨ ਇਸ ਦਾ ਫਲਾਵਰ ਰਹਿੰਦਾ ਹੈ ਉਸ ਤੋਂ ਬਾਅਦ 30 ਦਿਨ ਦੇ ਵਿੱਚ ਇਸ ਦਾ ਫਲ ਪੱਕ ਕੇ ਰੈਡੀ ਹੋ ਜਾਂਦਾ ਹੈ ਉਸ ਦੀ ਹਾਰਵੈਸਟਿੰਗ 45 ਦਿਨਾਂ ਬਾਅਦ ਕੀਤੀ ਜਾ ਸਕਦੀ ਹੈ ਇਸ ਨੂੰ ਪੂਰੇ ਸੀਜ਼ਨ ਦੇ ਵਿੱਚ ਜੂਨ ਤੋਂ ਲੈ ਕੇ ਦਸੰਬਰ ਤੱਕ ਹਾਰਵੈਸਟ ਕੀਤਾ ਜਾਂਦਾ ਹੈ 6 ਤੋਂ 7 ਤੜਾਈਆਂ ਇਸ ਦੀਆਂ ਆ ਜਾਂਦੀਆਂ ਹਨ ਇਸ ਲਈ ਇਸ ਨੂੰ ਮਾਰਕੀਟਿੰਗ ਕਰਨ ਦੇ ਵਿੱਚ ਬਹੁਤੀ ਦਿੱਕਤ ਨਹੀਂ ਆਉਂਦੀ ਕਿਉਂਕਿ ਥੋੜਾ ਥੋੜਾ ਉੱਤਰਦਾ ਹੈ ਔਰ ਉਹਨਾਂ ਸਾਡਾ ਵਿਕ ਵਿਕ ਜਾਂਦਾ ਹੈ 40 30 ਤੋਂ 40 ਕੁਇੰਟਲ ਵਜਨ ਜਿਹੜਾ ਸਾਡਾ ਲੈਣਾ ਹੈ ਪਰ ਇੱਕੜ ਦਾ 40 ਤੋਂ 50 ਕੁਇੰਟਲ ਲੈਣਾ ਹੈ ਉਹ ਸਾਨੂੰ ਪੂਰਾ 5 ਤੋਂ 6 ਮਹੀਨੇ ਦਾ ਸਮਾਂ ਲੱਗਣਾ ਹੈ ਔਰ 5 ਤੋਂ 6 ਮਹੀਨੇ ਦੇ ਸਮੇਂ ਦੌਰਾਨ ਮਾਰਕੀਟਿੰਗ ਕਰਨ ਦੇ ਵਿੱਚ ਕੋਈ ਸਮੱਸਿਆ ਨਹੀਂ ਕਿਉਂਕਿ ਡ੍ਰੈਗਨ ਫਰੂਟ ਦੀ ਮਾਰਕੀਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਡਿਮਾਂਡ ਵੀ ਚੰਗੀ ਹੈ ਔਰ ਇਸ ਦੀ ਸੈਲਫ ਲਾਈਫ ਕਹ ਲਈਏ ਕਿ ਰੂਮ ਟੈਂਪਰੇਚਰ ਦੇ 30 ਡਿਗਰੀ ਦੇ ਉੱਪਰ ਘੱਟੋ-ਘੱਟ 25 ਤੋਂ 30 ਦਿਨ ਇਹ ਖਰਾਬ ਨਹੀਂ ਹੁੰਦਾ ਇਹ ਇਸ ਦੀ ਬਹੁਤ ਹੀ ਜ਼ਿਆਦਾ ਹੋਰ ਫਲਾਂ ਦੇ ਨਾਲੋਂ ਪਲੱਸ ਪੁਆਇੰਟ ਹੈ ਸਭ ਤੋਂ ਪਹਿਲਾਂ ਜਦੋਂ 2016 ਦੇ ਵਿੱਚ ਅਸੀਂ ਇਸ ਦੀ ਸ਼ੁਰੂ ਖੇਤੀ ਸ਼ੁਰੂ ਕੀਤੀ ਤਾਂ ਮੈਂ 100 ਪਿੱਲਰ ਲਗਾਇਆ ਸੀ ਜਿਸ ਦੇ ਵਿੱਚ 400 ਕੁੱਲ ਪਲਾਂਟ ਲੱਗੇ ਹੋਏ ਸਨ ਪਰ ਹੁਣ ਇਸ ਟਾਈਮ ਮੇਰੇ ਕੋਲ ਇਸ ਨੂੰ ਵਧਾਉਂਦੇ ਹੋਏ 1300 ਪਿੱਲਰ ਘੱਟੋ ਘੱਟ 52-5300 ਬੂਟਾ ਮੇਰੇ ਬਾਗ ਦੇ ਵਿੱਚ ਲੱਗਿਆ ਹੋਇਆ ਹੈ ਸ਼ੁਰੂਆਤੀ ਸਮੇਂ ਦੌਰਾਨ ਜੋ ਸਾਡੇ ਪਿੰਡ ਦਾ ਜੋ ਰਿਐਕਸ਼ਨ ਸੀਗਾ ਉਹ ਬਿਲਕੁਲ ਨੈਗੇਟਿਵ ਸੀਗਾ ਮੇਰੇ ਪ੍ਰਤੀ ਕਿਉਂਕਿ ਲੋਕ ਦੇਖਦੇ ਸਨ ਕਿ ਖੇਤ ਦੇ ਵਿੱਚ ਕੀ ਕੰਕਰੀਟ ਦੇ ਪਿੱਲਰ ਲਗਾ ਰਿਹਾ ਬੰਦਾ ਕੀ ਕਰ ਰਿਹਾ ਕੀ ਨਾ ਕਰ ਰਿਹਾ ਔਰ ਜੋ ਬੂਟਾ ਸੀ ਦਿਖਣ ਵਿੱਚ ਵੀ ਕੋਈ ਬਹੁਤਾ ਵਧੀਆ ਨਹੀਂ ਸੀ ਲੱਗਦਾ ਕਿਉਂਕਿ ਥੋਰ ਵਰਗਾ ਬੂਟਾ ਹੈ ਪਰ ਇਹ ਇੱਕ ਬਹੁਤ ਹੀ ਵਧੀਆ ਡਵੈਲਪ ਕੀਤੀ ਹੋਈ ਵੈਰੈਟੀ ਹੈ ਡ੍ਰੈਗਨ ਫਰੂਟ ਦੀ ਜੋ ਵੀਅਤ ਨਾਮ ਥਾਈਲੈਂਡ ਚਾਈਨਾ ਜਪਾਨ ਦੇ ਵਿੱਚ ਇਹ ਖੇਤੀ ਹੁੰਦੀ ਹੈ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਸ ਦੀ ਖੇਤੀ ਕੀਤੀ ਜਾਂਦੀ ਹੈ ਔਰ ਇਸ ਦੀ ਇੰਟਰਨੈਸ਼ਨਲ ਡਿਮਾਂਡ ਹੈ ਕਿਉਂਕਿ ਇਸ ਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਹੈ ਐਂਟੀਆਕਸੀਡੈਂਟ ਫਰੂਟ ਹੁੰਦਾ ਹੈ ਔਰ ਡੇਂਗੂ ਬਿਮਾਰੀ ਦੇ ਵਿੱਚ ਇਹ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ ਅਗਰ ਕਿਸੇ ਦੇ ਸੈੱਲ ਬਾਹਰ ਘਟ ਜਾਣਾ ਤਾਂ ਡਾਕਟਰ ਇਸ ਦੀ ਰეკਮੈਂਡੇਸ਼ਨ ਦਿੰਦੇ ਨੇ ਹਾਲਾਂਕਿ ਡਾਕਟਰਾਂ ਨੂੰ ਇਹ ਨਹੀਂ ਪਤਾ ਵੀ ਇਹ ਫਰੂਟ ਸਾਡੇ ਪੰਜਾਬ 'ਚ ਪੈਦਾ ਹੁੰਦਾ ਜਾਂ ਭਾਰਤ 'ਚ ਪੈਦਾ ਹੁੰਦਾ ਜਾਂ ਬਾਹਰੋਂ ਆਉਂਦਾ ਡਾਕਟਰਾਂ ਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ ਹੈ ਉਹਨਾਂ ਨੇ ਇਹ ਦੇਖਣਾ ਵੀ ਨਿਊਟ੍ਰੀਸ਼ਨ ਵੈਲਿਊ ਦੇ ਹਿਸਾਬ ਨਾਲ ਕਿਹੜਾ ਕਿਹੜਾ ਫਰੂਟ ਆ ਜਿਹੜਾ ਪੇਸ਼ੈਂਟ ਨੂੰ ਦਿੱਤਾ ਜਾਵੇ ਉਹ ਡ੍ਰੈਗਨ ਫਰੂਟ ਦੀ ਰეკਮੈਂਡੇਸ਼ਨ ਦਿੰਦੇ ਨੇ ਤੇ ਜਿਸ ਕਰਕੇ ਇਸ ਦੀ ਡਿਮਾਂਡ ਵੀ ਚੰਗੀ ਹੈ ਵੈਸੇ ਵੀ ਇਸ ਦੀ ਇੰਟਰਨੈਸ਼ਨਲ ਡਿਮਾਂਡ ਹੈ ਇਸ ਫਸਲ ਨੂੰ ਜਦੋਂ ਅਸੀਂ ਲਗਾਉਣਿਆਂ ਤੱਕ ਵਿੱਚ ਕਾਫੀ ਜਗ੍ਹਾ ਬਚ ਜਾਂਦੀ ਹੈ ਡ੍ਰੈਗਨ ਫਰੂਟ ਦੇ ਕਿ ਇਹਨੀਆਂ ਰੂਵਾਂ ਲਗਾਈਆਂ ਹੋਈਆਂ ਹਨ 6 ਫੁੱਟ ਤੋਂ 6 ਫੁੱਟ ਤੱਕ ਸਾਡਾ ਬੂਟੇ ਤੋਂ ਬੂਟੇ ਦਾ ਫਾਸਲਾ ਹੈ ਤੇ ਵਿਚਾਲੀ ਕੈਰੀ ਤੋਂ ਕੈਰੀ 13 ਫੁੱਟ ਹੈ ਔਰ 7 ਫੁੱਟ ਜਗ੍ਹਾ ਵਿਚਾਲੇ ਬਚ ਜਾਂਦੀ ਹੈ ਕਿਉਂਕਿ ਇਸ ਦੇ ਵਿੱਚ ਅਸੀਂ ਫਰਟੀਲਾਈਜ਼ਰ ਵੀ ਦੇਣਾ ਹੁੰਦਾ ਪਲਾਂਟਸ ਨੂੰ ਔਰ ਫਰੂਟ ਦੀ ਤਲਾਈ ਵੀ ਕਰਨੀ ਆ ਫਰੂਟ ਵੀ ਕਢਣਾ ਬਾਹਰੇ ਤੇ ਜਿਸ ਦੇ ਵਿੱਚ ਅਸੀਂ ਆਕਸੀਜਨ ਦੇ ਵਿੱਚ ਐਂਟਰ ਕ੍ਰੌਪ ਕਰ ਸਕਦੇ ਹਾਂ ਜਿਸ ਤਰ੍ਹਾਂ ਮੱਕੀ ਦੀ ਬਿਜਾਈ ਕਰ ਸਕਦੇ ਹਾਂ ਸ਼ੁਰੂ ਦੇ ਵਿੱਚ ਮਾਰਚ ਦੇ ਵਿੱਚ ਮੱਕੀ ਮੱਕੀ ਦੀ ਫਸਲ ਐਕਸਟਰਾ ਹੋ ਜਾਂਦੀ ਹੈ ਔਰ ਉਸ ਦੇ ਨਾਲ ਸਨਵਰਨ ਤੋਂ ਵੀ ਸਾਡਾ ਪਲਾਂਟ ਬਚ ਜਾਂਦਾ ਕਿਉਂਕਿ ਮੱਕੀ ਨੂੰ ਪਾਣੀ ਦੇਣਾ ਪੈਂਦਾ ਖੁੱਲਾ ਇਹ ਉਹ ਕੂਲਰ ਦੇ ਵਾਂਗ ਇੱਕ ਵੈਂਟੀਲੇਸ਼ਨ ਦਾ ਕੰਮ ਕਰਦੀ ਹੈ ਕਲਾਈਮੇਟ ਨੂੰ ਠੰਡਾ ਰੱਖਦੀ ਹੈ ਜਿਸ ਕਰਕੇ ਬਹੁਤ ਹੀ ਜ਼ਿਆਦਾ ਸਫੀਸ਼ੀਐਂਟ ਹੈ ਮੱਕੀ ਦੀ ਬਿਜਾਈ ਔਰ ਅੱਜਕੱਲ ਹੁਣ ਦੋ ਕ੍ਰੌਪ ਗੋਭੀ ਦੀ ਬਿਜਾਈ ਵੀ ਕੀਤੀ ਜਾ ਸਕਦੀ ਹੈ ਮਟਰ ਬੀਜ ਦੇ ਵਿੱਚ ਕੀਤੇ ਜਾ ਸਕਦੇ ਹਨ ਧਣੀਆਂ ਮਤਲਬ ਗਰਮੀਆਂ ਦੇ ਵਿੱਚ ਗਰਮੀਆਂ ਵਾਲੀਆਂ ਫਸਲਾਂ ਸਬਜ਼ੀ ਵਰਗੀ ਫਸਲਾਂ ਲਗਾ ਕੇ ਅਲੱਗ ਮੁਨਾਫਾ ਕਮਾਇਆ ਜਾ ਸਕਦਾ ਹੈ ਅਸੀਂ ਡ੍ਰੈਗਨ ਫਰੂਟ ਦੇ ਬਾਗ ਦੇ ਵਿੱਚ ਨਾਲ-ਨਾਲ ਗੱਭੂਕੂਛੇ ਦੇ ਪਲਾਂਟ ਵੀ ਲੁਧਿਆਣਾ ਯੂਨੀਵਰਸਿਟੀ ਤੋਂ ਲੈ ਕੇ ਲਗਾਏ ਹੋਏ ਹਨ ਇਹਨਾਂ ਦੇ ਵਿੱਚ ਸਾਨੂੰ ਡਬਲ ਬੈਨੀਫਿਟ ਮਿਲਦਾ 5-6 ਸਾਲ ਬਾਅਦ ਇਹਦੀ ਐਕਸਟਰਾ ਕ੍ਰੌਪ ਸ਼ੁਰੂ ਹੋ ਜਾਣੀ ਹੈ ਔਰ ਕਲਾਈਮੇਟ ਕੰਟਰੋਲ ਵੀ ਹੋ ਜਾਂਦਾ ਹੈ ਕਲਾਈਮੇਟ ਕੰਟਰੋਲ ਦੇ ਨਾਲ-ਨਾਲ ਸਰਦੀਆਂ ਦੇ ਵਿੱਚ ਇਸ ਬੂਟੇ ਨੇ ਪੱਤਾ ਝਾੜਨਾ ਹੁੰਦਾ ਹੈ ਔਰ ਡ੍ਰੈਗਨ ਫਰੂਟ ਨੂੰ ਸਰਦੀਆਂ ਦੇ ਵਿੱਚ ਧੁੱਪ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਕਿਉਂਕਿ ਉਸ ਦੌਰਾਨ ਟੈਂਪਰੇਚਰ ਕਾਫੀ ਨੀਚੇ ਆ ਜਾਂਦਾ ਹੈ ਔਰ ਇਸ ਬੂਟੇ ਨੂੰ ਕੋਈ ਵੀ ਪੱਤਾ ਸਰਦੀਆਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ ਇਸ ਲਈ ਅਸੀਂ ਗੱਭੂ ਕੋਸ਼ੇ ਦੀ ਜਿਹੜੀ ਬਜਾਈ ਹੈ ਡ੍ਰੈਗਨ ਫਰੂਟ ਦੇ ਨਾਲ ਨਾਲ 25 बाई 25 ਫੁੱਟ ਤੇ ਕੀਤੀ ہوئی ਹੈ 5 ਤੋਂ 6 ਸਾਲ ਬਾਅਦ ਇਹ ਵੀ ਸਾਨੂੰ ਇੱਕ ਐਕਸਟਰਾ ਫਸਲ ਆ ਜਿਹੜੀ ਆਉਣ ਲੱਗ ਜਾਵੇਗੀ ਡ੍ਰੈਗਨ ਫਰੂਟ ਤੋਂ ਇਲਾਵਾ ਅਸੀਂ ਕੁਝ ਅੱਧੇ ਏਕੜ ਦੇ ਵਿੱਚ ਚੰਦਨ ਦੀ ਫਸਲ ਵੀ ਲਗਾਈ ਹੋਈ ਹੈ ਜਿਸ ਦਾ 20 ਤੋਂ 25 ਸਾਲ ਬਾਅਦ ਕਾਫੀ ਰੇਅਰ ਹੈ ਜਿਹੜੀ ਉਸ ਦੇ ਵਿੱਚੋਂ ਬੁੱਢ ਪ੍ਰਾਪਤ ਹੁੰਦੀ ਹੈ ਔਰ ਉਸ ਦਾ ਮਾਰਕੀਟ ਪ੍ਰਾਈਸ ਵੀ ਚੰਗਾ ਹੈ ਉਸ ਦੀ 25 ਸਾਲ ਬਾਅਦ ਕਟਾਈ ਕੀਤੀ ਜਾਵੇਗੀ ਤੇ ਉਸ ਦਾ ਉਸ ਤੋਂ ਬਾਅਦ ਰਿਜ਼ਲਟ ਦੇਖਿਆ ਜਾਵੇਗਾ ਕਿ ਕਿੰਨਾ ਕੁ ਪੋਜ਼ਿਟਿਵ ਰਹਿੰਦਾ ਹੈ ਮੇਰੇ ਕੋਲੇ ਕੁੱਲ 8 ਏਕੜ ਦੀ ਖੇਤੀ ਹੈ ਜਿਸ ਵਿੱਚ ਮੇਰਾ 3 ਏਕੜ ਦਾ ਬਾਗ ਹੈ ਔਰ 1/2 ਏਕੜ ਦੀ ਨਰਸਰੀ ਹੈ ਔਰ ਬਾਕੀ ਮੈਂ ਕਣਕ ਝੋਨੇ ਦੀ ਰਵਾਇਤੀ ਖੇਤੀ ਕਰਦਾ ਹਾਂ ਔਰ ਮੇਰਾ ਮਨ ਹੈ ਕਿ ਮੈਂ ਹੌਲੀ-ਹੌਲੀ ਕਣਕ ਝੋਨੇ ਦੀ ਸਾਰੀ ਖੇਤੀ ਬੰਦ ਕਰਕੇ ਡ੍ਰੈਗਨ ਫਰੂਟ ਦੀ ਹੀ ਖੇਤੀ ਕਰਨੀ ਹੈ ਕਿਉਂਕਿ ਇਸ ਦੇ ਵਿੱਚ ਹੋਰ ਫਸਲਾਂ ਨਾਲੋਂ ਮੈਨੂੰ ਕਾਫੀ ਬਿਹਤਰ ਕਮਾਈ ਹੋ ਰਹੀ ਹੈ। ਨਾਲ ਨਾਲ ਪਸ਼ੂ ਵੀ ਰੱਖੇ ਹੋਏ ਹਨ ਔਰ ਇੱਕ ਘਰ ਦੇ ਵਿੱਚ ਬਾਇਓ ਗੈਸ ਪਲਾਂਟ ਗੋਬਰ ਗੈਸ ਪਲਾਂਟ ਵੀ ਲਗਾਇਆ ਹੋਇਆ ਹੈ ਜਿਸ ਦਾ ਪਸ਼ੂਆਂ ਦਾ ਗੋਬਰ ਜਿਸ ਦੇ ਵਿੱਚ ਚਲਿਆ ਜਾਂਦਾ ਹੈ ਔਰ ਉਸ ਤੋਂ ਸਾਨੂੰ ਘਰੇਲੂ ਗੈਸ ਪ੍ਰਾਪਤ ਹੁੰਦੀ ਹੈ। ਜਿਸ ਤਰ੍ਹਾਂ ਹੁਣ ਆਪਣਾ ਅਗਰ ਸਿਲੰਡਰ ਐਲਪੀਜੀ ਦਾ ਦੇਖਿਆ ਜਾਵੇ ਤਾਂ 11-1200 ਰੁਪਏ ਕੀਮਤ ਦਾ ਹੋ ਚੁੱਕਿਆ ਹੈ ਅੱਜ ਦੀ ਰੇਟ ਦੇ ਵਿੱਚ ਔਰ ਫ੍ਰੀ ਦੀ ਗੈਸ ਅਸੀਂ ਘਰੇ ਵਰਤ ਲੈਨੇ ਆ ਔਰ ਜਿਹੜੀ ਉਸ ਦੀ ਗੋਬਰ ਗੈਸ ਪਲਾਂਟ ਦੀ ਸੈਲਰੀ ਨਿਕਲਦੀ ਹੈ ਉਹ ਅਸੀਂ ਡ੍ਰੈਗਨ ਫਰੂਟ ਨੂੰ ਫਰਟੀਲਾਈਜ਼ਰ ਦੇ ਰੂਪ ਦੇ ਵਿੱਚ ਵਰਤਦੇ ਹਾਂ ਜੋ ਕਿ ਇੱਕ ਬਹੁਤ ਹੀ ਵਧੀਆ ਆਰਗੈਨਿਕ ਫਰਟੀਲਾਈਜ਼ਰ ਡ੍ਰੈਗਨ ਫਰੂਟ ਨੂੰ ਪ੍ਰਾਪਤ ਹੁੰਦਾ ਹੈ ਕਿਉਂਕਿ ਇਸ ਨੂੰ ਬਹੁਤਾ ਕੈਮੀਕਲ ਅਸੀਂ ਨਹੀਂ ਪਾ ਸਕਦੇ ਸੋ ਇਹ ਜਿਹੜੀ ਇਹਦੀ ਲਵਾਈ ਆ ਲਵਾਈ ਦੇ ਨਾਲ ਹੀ ਇਹਨੂੰ ਆਪਾਂ ਇਹਦੇ ਨਾਲ ਪਲਾਸਟਿਕ ਦੀ ਰੱਸੀ ਲੈ ਕੇ ਬੰਨਣਾ ਸ਼ੁਰੂ ਕਰ ਦੇਣਾ ਤਾਂ ਕਿ ਇਹ ਜਿਹੜਾ ਹੈਗਾ ਬੂਟਾ ਬਿਲਕੁਲ ਪਿੱਲਰ ਦੇ ਨਾਲ ਜਿਹੜਾ ਸੀਮਿੰਟ ਦਾ ਪੋਲ ਹੁੰਦਾ ਹੈ ਸੀਮਿੰਟ ਦੇ ਪੋਲ ਦੇ ਨਾਲ ਇਹ ਅਟੈਚ ਹੋ ਕੇ ਉੱਪਰ ਜਿਹੜਾ ਹੈਗਾ ਛਤਰੀ ਨੁਮਾ ਸ਼ਕਲ ਬਣਾ ਲੇ ਸੋ ਇਹਦੇ ਵਾਸਤੇ ਥੋੜਾ ਜਿਹਾ ਮੈਂ ਹੋਰ ਐਡ ਕਰਨਾ ਚਾਹੂੰਗਾ ਕਿ ਇਹਦੇ ਵਾਸਤੇ ਜਦੋਂ ਵੀ ਇਹਦੀ ਪਲਾਂਟਿੰਗ ਕਰਨੀ ਹੈ तकरीबन ਸਾਡਾ 7 ਫੁੱਟ ਲੰਬਾ ਪੋਲ ਜਿਸ ਤਰ੍ਹਾਂ ਇਹ ਸਾਰੇ ਤੁਸੀਂ ਪੋਲ ਦੇਖ ਰਹੇ ਆ तकरीबन ਸਾਡਾ 7 ਫੁੱਟ ਲੰਬਾ ਪੋਲ ਹੋਣਾ ਚਾਹੀਦਾ ਉਹਦਾ ਡੇਢ ਫੁੱਟ ਆਪਾਂ ਜ਼ਮੀਨ ਦੇ ਵਿੱਚ ਗੱਡ ਦੇਣਾ ਅੱਧੇ ਫੁੱਟ ਦਾ ਜਿਹੜਾ ਹੈਗਾ ਉਹ ਆਪਣਾ ਬੈੱਡ ਬਣਾ ਦੇਣਾ ਬੈੱਡ ਬਣਾ ਕੇ ਲਾਉਣਾ ਤਾਂ ਕਿ ਇਹਨੂੰ ਜਿਆਦਾ ਪਾਣੀ ਦੀ ਮਾਰ ਨਾ ਪਵੇ ਔਰ ਉਹ तकरीबन 5 ਫੁੱਟ ਦਾ ਜਿਹੜਾ ਹੈਗਾ ਬਾਹਰ ਇਫੈਕਟਿਵ ਹਾਈਟ ਉਹਦੀ ਬਚੀ ਰਹਿਣੀ ਚਾਹੀਦੀ ਆ ਉਸ ਦੇ ਉੱਤੇ तकरीबन 2 ਫੁੱਟ ਦਾ ਜਿਹੜਾ ਚੌੜਾ ਔਰ 2 ਇੰਚ ਮੋਟਾਈ ਵਾਲਾ ਰਿੰਗ ਲੱਗਣਾ ਉਸ ਰਿੰਗ ਦੇ ਵਿੱਚੋਂ ਆਪਾਂ ਬੂਟੇ ਇਹ ਕੱਢ ਕੇ ਬਾਹਰ ਤਾਂ ਇਹਨੂੰ ਆਪਾਂ ਇੱਕ ਛਤਰੀ ਨੂਮਾ ਜਿਹੜੀ ਹੈਗੀ ਆ ਸ਼ਕਲ ਆ ਉਹ اختیار ਕਰਕੇ ਦੇਣੀ ਆ ਤਾਂ ਕਿ ਇਹ ਚੰਗਾ ਫਲ ਦੇ ਸਕੇ ਜਿਹੜਾ ਥੱਲੇੋਂ ਉਹਦਾ ਫਟਾਰਾ ਹੈ ਉਹ ਆਪਾਂ ਲਗਾਤਾਰ ਉਹਦੀ ਕਟਾਈ ਕਰਦੇ ਰਹਿਣਾ ਚਾਹੀਦਾ ਹੈ ਤਾਂ ਕਿ ਬੂਟਾ ਉੱਪਰ ਨੂੰ ਫੈਲੇ ਪਾਸੇ ਵੱਲ ਨੂੰ ਨਾ ਫੈਲੇ ਸੋ ਇਸ ਤਰੀਕੇ ਨਾਲ ਇਹਦੀ ਜਿਹੜੀ ਹੈਗੀ ਬੂਟੇ ਦੀ ਲਵਾਈ ਕਰਨੀ ਆ ਦੂਸਰੀ ਗੱਲ ਜਿੱਥੋਂ ਤੱਕ ਖਾਦ ਖਰਾਕ ਦੀ ਗੱਲ ਹੈ ਇਹਨੂੰ ਜਿਹੜੀ ਹੈਗੀ ਆ ਜਦੋਂ ਆਪਾਂ ਬੂਟਾ ਲਾਉਣਾ ਪਿੱਲਰ ਗੱਡ ਲਏ ਬੈੱਡ ਬਣਾ ਲਿਆ ਬੈੱਡ ਬਣਾ ਕੇ ਆਪਾਂ ਪਿੱਲਰ ਜਿਹੜੇ ਹੈਗੇ ਆ ਉਹ ਫਿਕਸ ਕਰ ਲੇ ਉਹਨਾਂ ਦੇ ਨਾਲ ਤਕਰੀਬਨ 20 25 ਕਿਲੋ ਬਿਲਕੁਲ ਗળી ਸੜੀ ਰੂੜੀ ਵਾਲੀ ਖਾਦ ਆਪਾਂ ਪਾ ਕੇ ਮਿੱਟੀ ਦੇ ਵਿੱਚ ਮਿਲਾ ਦੇਣੀ ਆ ਮਲਾ ਕੇ ਉਸ ਤੋਂ ਬਾਅਦ 15-20 ਦਿਨਾਂ ਬਾਅਦ ਉਹ ਆਪਾਂ ਬੂਟੇ ਲਾਉਣੇ ਆ ਸੋ ਹਰ ਸਾਲ ਇਹਨੂੰ ਰੂੜੀ ਦੀ ਖਾਦ ਅੱਧ ਚੰਨਵਰੀ ਦੇ ਵਿੱਚ ਜ਼ਰੂਰ ਪਾਉਣੀ ਆ ਤਾਂ ਕਿ ਇਹ ਨਵਾਂ ਫਟਾਰਾ ਲੈ ਕੇ ਇਹਦੀ ਗਰੋਥ ਜਿਹੜੀ ਉਹ ਫਾਸਟ ਹੋਵੇ ਜਿੱਥੋਂ ਤੱਕ ਇਹਦੀ ਪਾਣੀ ਦੀ ਰਿਕੁਆਇਰਮੈਂਟ ਦੀ ਲੋਡ ਹੈਗੀ ਆ ਹਾਲਾਂਕਿ ਇਹ ਕੈਕਟਸ ਪਲਾਂਟਾਂ ਇਨ ਇਹਨਾਂ ਦੇ ਵਿੱਚ ਕੈਮ ਮੈਟਾਬੋਲਿਜ਼ਮ ਹੁੰਦਾ ਹੈ ਪਾਣੀ ਦੀ ਲੋਡ ਇਹਨਾਂ ਨੂੰ ਘੱਟ ਹੁੰਦੀ ਆ ਪਰ ਸਾਡਾ ਜਿਹੜਾ ਬੇਸਿਕਲੀ ਇਹ ਆ ਟ੍ਰੌਪੀਕਲ ਫਰੂਟ ਆ ਜਿੱਥੇ ਬਹੁਤ ਜ਼ਿਆਦਾ ਗਰਮੀ ਜਾਂ ਬਹੁਤ ਜ਼ਿਆਦਾ ਸਰਦੀ ਨਹੀਂ ਪੈਂਦੀ ਪਰ ਜਦੋਂ ਅਸੀਂ ਇਹਨੂੰ ਸਬਟ੍ਰੌਪੀਕਲ ਜਿਸ ਤਰ੍ਹਾਂ ਆਪਣੇ ਏਰੀਆ ਦੇ ਵਿੱਚ ਲਗਾਉਂਦੇ ਆ ਤਾਂ ਸਾਡੀ ਜਿਹੜੀ ਹੈਗੀ ਆ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ ਔਰ ਸਰਦੀ ਵੀ ਬਹੁਤ ਜ਼ਿਆਦਾ ਪੈਂਦੀ ਆ ਤਾਂ ਇਹ ਟ੍ਰੌਪੀਕਲ ਫਰੂਟ ਹੋਣ ਕਰਕੇ ਗਰਮੀ ਦੇ ਵਿੱਚ ਵੀ ਥੋੜਾ ਇਹਦੇ ਤੋਂ ਨੁਕਸਾਨ ਹੁੰਦਾ ਔਰ ਸਰਦੀ ਦੇ ਵਿੱਚ ਵੀ ਇਹਦਾ ਨੁਕਸਾਨ ਹੁੰਦਾ ਸੋ ਇਸ ਕਰਕੇ ਗਰਮੀ ਤੋਂ ਬਚਾਉਣ ਵਾਸਤੇ ਇਹਨੂੰ ਡ੍ਰਿਪ ਸਿਸਟਮ ਜ਼ਰੂਰ ਲਾਉਣਾ ਹੈ ਡ੍ਰਿਪ ਸਿਸਟਮ ਲਗਾ ਕੇ ਇਹਦੇ ਉੱਤੇ ਆਪਾਂ ਹਲਕੇ ਹਲਕੇ ਲਗਾਤਾਰ ਇਹਨੂੰ ਆਪਾਂ ਗਰਮੀਆਂ ਦੇ ਵਿੱਚ ਮਾਰਚ ਤੋਂ ਲੈ ਕੇ ਜੂਨ ਤੱਕ ਇਹਨੂੰ ਹਲਕੀਆਂ ਸਿੰਚਾਈਆਂ ਕਰਨੀਆਂ ਔਰ ਸਿੰਚਾਈ ਉਹ ਦਿਨ ਵੇਲੇ ਨਹੀਂ ਕਰਨੀ ਆ ਸ਼ਾਮ ਨੂੰ ਜਾਂ ਰਾਤ ਨੂੰ ਹਲਕਾ ਜਿਹਾ ਇਹਨੂੰ ਪਾਣੀ ਲਗਾ ਦੇਣਾ ਤਾਂ ਕਿ ਇਹ ਬੂਟਾ ਸਟ्रेस ਦੇ ਵਿੱਚ ਨਾ ਜਾਵੇ ਉਸ ਤੋਂ ਇਲਾਵਾ ਜਿਸ ਤਰ੍ਹਾਂ ਗਰਮੀ ਤੋਂ ਬਚਾਉਣ ਵਾਸਤੇ ਆਪਾਂ ਇਹਦੇ ਵਿੱਚ ਇੰਟਰ ਕ੍ਰੋਪਿੰਗ ਕਰ ਸਕਦੇ ਆ ਜਿਸ ਤਰ੍ਹਾਂ ਮੱਕੀ ਦੀ ਕਾਸ਼ਤ ਕੀਤੀ ਜਾ ਸਕਦੀ ਆ ਉਸ ਤੋਂ ਇਲਾਵਾ ਇਹਨਾਂ ਬੂਟਿਆਂ ਦੇ ਦਿਵਾਲੇ ਜੰਤਰ ਜਿਹਨੂੰ ਆਪਾਂ ਟੈਂਚਾ ਕਹਿ ਦਿੰਨੇ ਆ ਉਹਦੇ ਬੂਟੇ ਲਗਾ ਕੇ ਇਹਨੂੰ ਗਰਮੀ ਤੋਂ ਬਚਾਇਆ ਜਾ ਸਕਦਾ ਹੈ ਇਸੇ ਤਰ੍ਹਾਂ ਸਰਦੀਆਂ ਦੇ ਵਿੱਚ ਅਸੀਂ ਕੁਝ ਫਸਲਾਂ ਦੀ ਇੰਟਰ ਕ੍ਰੋਪਿੰਗ ਕਰਕੇ ਇਹਨੂੰ ਜਿਹੜਾ ਹੈਗਾ ਸਰਦੀ ਤੋਂ ਵੀ ਬਚਾ ਸਕਦੇ ਆ ਸੋ ਗਰਮੀ ਤੋਂ ਸਰਦੀ ਤੋਂ ਬਚਾਉਣ ਦੀ ਇਹਨੂੰ ਜ਼ਰੂਰਤ ਪੈਂਦੀ ਆ ਕਿਉਂਕਿ ਇਹ ਜਿਹੜਾ ਹੈਗਾ ਬੇਸਿਕਲੀ ਟ੍ਰੋਪੀਕਲ ਫਰੂਟ ਆ ਤੇ ਸਬਟ੍ਰੋਪੀਕਲ ਦੇ ਵਿੱਚ ਇਹਦੇ ਤੇ ਜਦੋਂ ਗਰਮੀ ਬਹੁਤ ਵੱਧਦੀ ਆ ਸਰਦੀ ਬਹੁਤ ਵੱਧਦੀ ਆ ਤਾਂ ਇਹਦੇ ਉੱਤੇ ਇਹਦਾ ਇੰਪੈਕਟ ਪੈਂਦਾ ਸੋ ਇਸ ਤਰੀਕੇ ਨਾਲ ਜਿਹੜੀ ਜਿੱਥੋਂ ਤੱਕ ਇਹਦੇ ਫਲ ਦੇ ਆਉਣ ਦੀ ਗੱਲ ਕਰੀਏ ਤਾਂ ਤਕਰੀਬਨ ਬੂਟਾ ਲਾਉਣ ਤੋਂ 16 ਮਹੀਨਿਆਂ ਬਾਅਦ ਇਹਦੇ ਉੱਤੇ ਚੰਗਾ ਜਿਹੜਾ ਹੈਗਾ ਸ਼ੁਰੂਆਤ ਹੋ ਜਾਂਦੀ ਆ ਫਲ ਦੀ ਇੱਕ ਦੋ ਫਰੂਟ ਜਿਹੜਾ ਹੈਗਾ 16 ਮਹੀਨਾ ਬਾਅਦ ਹੀ ਲੱਗਣੇ ਸ਼ੁਰੂ ਹੋ ਜਾਂਦੇ ਆ ਉਸ ਤੋਂ ਬਾਅਦ ਤਕਰੀਬਨ ਅਗਲੇ ਸਾਲ ਦੇ ਭਾਵ ਕਿ 2 ਸਾਲਾਂ ਦੀ ਉਮਰ ਦੇ ਵਿੱਚ ਇਹਨੂੰ 4-5 ਕਿਲੋ ਤੇ ਉਸ ਤੋਂ ਬਾਅਦ ਚੌਥੇ ਸਾਲ ਇਹਨੂੰ 8 ਤੋਂ 10 ਕਿਲੋ ਇੱਕ ਪੋਲ ਦੇ ਉੱਤੋਂ ਅਸੀਂ ਫਰੂਟ ਹਾਰਵੈਸਟ ਕਰ ਸਕਦੇ ਹਾਂ ਜਿਹੜੀ ਇਹਦੀ ਹਾਰਵੈਸਟਿੰਗ ਦਾ ਸਮਾਂ ਹੈ ਇਹ ਜੁਲਾਈ ਤੋਂ ਲੈ ਕੇ ਨਵੰਬਰ ਤੱਕ ਤਕਰੀਬਨ 4-5 ਫਲਸ਼ ਇਹਦੇ ਉੱਤੇ ਆ ਜਾਂਦੇ ਆ ਤਾਂ ਇਹਨਾਂ ਚਾਰੇ ਪੰਜਾਂ ਫਲਸ਼ਾਂ ਦੇ ਵਿੱਚ ਜੇ ਆਪਾਂ ਟੋਟਲ ਕਰੀਏ ਤਾਂ 8 ਤੋਂ 10 ਕਿਲੋ ਔਸਤਨ ਜਿਹੜਾ ਇੱਕ ਦਾ ਫਾਲਾ ਸਾਨੂੰ ਅ ਇੱਕ ਪੋਲ ਦੇ ਉੱਤੋਂ ਭਾਵ ਕਿ ਚਾਰ ਬੂਟਿਆਂ ਤੋਂ 8 ਤੋਂ ਲੈ ਕੇ 10 ਕਿਲੋ ਜਗਰਾਮ ਜਿਹੜਾ ਹੈਗਾ ਫਲ ਬਣ ਜਾਂਦਾ ਜਦੋਂ ਆਪਾਂ ਇਹਦੀ ਤੜਾਈ ਦੀ ਗੱਲ ਕਰਨੀ ਆ ਤਾਂ ਇਹਨੂੰ ਕਿਉਂਕਿ ਇਹ ਤੋੜਨ ਤੋਂ ਬਾਅਦ ਬਹੁਤਾ ਪੱਕਦਾ ਨਹੀਂਗਾ ਸੋ ਇਸ ਕਰਕੇ ਜਦੋਂ ਆਪਾਂ ਤੜਾਈ ਦੀ ਗੱਲ ਕਰਦੇ ਆ ਤਾਂ ਜਦੋਂ ਇਹਦੇ ਉੱਤੇ ਫਲ ਦੇ ਉੱਤੇ ਪੂਰਾ ਰੰਗ ਆ ਜਾਏ ਉਦੋਂ ਆਪਾਂ ਇਹਨੂੰ ਇਹਦੇ ਜਿਹੜਾ ਹੈਗਾ ਡੰਡੀ ਜੀ ਨੂੰ ਆਪਾਂ ਕਲੈਡੋਡ ਕਹਿ ਦਿੰਨੇ ਆ ਉਹਦੇ ਨਾਲੋਂ ਆਪਾਂ ਬੜੇ ਸਿੱਧੇ ਤਰੀਕੇ ਨਾਲ ਕੱਟਣਾ ਉਹਨੂੰ ਫਲ ਦਾ ਛਿਲਕਾ ਤੜਾਈ ਵੇਲੇ ਫਲ ਦਾ ਛਿਲਕਾ ਜਿਹੜਾ ਹੈਗਾ ਉਹ ਫਟਣਾ ਨਹੀਂ ਚਾਹੀਦਾ ਉਸ ਤੋਂ ਬਾਅਦ ਇਹਨੂੰ ਸਾਈਜ਼ ਦੇ ਮੁਤਾਬਕ ਤੋੜਾਈ ਸਾਰੇ ਫਲਾਂ ਦੀ ਕਰਕੇ ਸਾਈਜ਼ ਦੇ ਮੁਤਾਬਕ ਇਹਨੂੰ ਆਪਾਂ ਗ੍ਰੇਡ ਕਰਨਾ ਹੈ ਛੋਟੇ ਫਲ ਅਲੱਗ ਦਰਮਿਆਨੇ ਅੱਡ ਵੱਡੇ ਅੱਡ ਸੋ ਉਸੇ ਤਰ੍ਹਾਂ ਗ੍ਰੇਡ ਦੇ ਮੁਤਾਬਕ ਇਹਨੂੰ ਆਪਾਂ ਅ ਗੱਤੇ ਦੇ ਡੱਬਿਆਂ ਦੇ ਵਿੱਚ ਪੈਕ ਕਰਕੇ ਮੰਡੀ ਵਿੱਚ ਭੇਜ ਸਕਦੇ ਹਾਂ ਤਾਂ ਕਿ ਜਿਹੜਾ ਹੈਗਾ ਚੰਗਾ ਮੁਨਾਫਾ ਹੋ ਸਕੇ ਇਹ ਹੈਲਥ ਬੈਨੀਫਿਟ ਲਈ ਹੀ ਫਰੂਟ ਅਸੀਂ ਉਗਾਇਆ ਹੋਇਆ ਹੈ ਅਗਰ ਇਸ ਦੇ ਵਿੱਚ ਅਸੀਂ ਜਿਆਦਾ ਪੈਸਟਿਸਾਈਡ ਇਨਸੈਕਟੀਸਾਈਡ ਜਾਂ ਫੰਗੀਸਾਈਡ ਦੀ ਵਰਤੋਂ ਕਰਾਂਗੇ ਤਾ ਜੋ ਇਸ ਦੀ ਗੁਣਵੱਤਾ ਹੈ ਘਟ ਜਾਵੇਗੀ ਇਸ ਦੀ ਗੁਣਵੱਤਾ ਨੂੰ ਬਰਕਰਾਰ ਰੱਖਣ ਦੇ ਲਈ ਵੱਧ ਤੋਂ ਵੱਧ ਇਸ ਦੇ ਵਿੱਚ ਦੇਸੀ ਖਾਦ ਅ ਗੋਬਰ ਗੈਸ ਪਲਾਂਟ ਦੀ ਸੈਲਰੀ ਦੀ ਹੀ ਵਰਤੋਂ ਕੀਤੀ ਜਾਂਦੀ ਹੈ ਜੋ ਸਪਰੇਹਾਂ ਕੀਤੀਆਂ ਜਾਂਦੀਆਂ ਹਨ ਉਹ ਵੀ ਜ਼ਿਆਦਾਤਰ ਆਰਗੈਨਿਕ ਤਰੀਕੇ ਦੀਆਂ ਜਿਸ ਤਰ੍ਹਾਂ ਕੇ ਸ਼ੂਡੋਮਨਾਸ ਵਗੈਰਾ ਦੀ ਸਪਰੇ ਜਾਂ ਕੇ ਬਲੂ ਕਾਪਰ ਫੰਗੀਸਾਈਡ ਲਈ ਬਲੂ ਕਾਪਰ ਵਰਤਿਆ ਜਾਂਦਾ ਹੈ ਜਾਂ ਨਿੰਮ ਦਾ ਤੇਲ ਇਸ ਦੀਆਂ ਜਣਾਂ ਦੇ ਵਿੱਚ ਪਾਇਆ ਜਾਂਦਾ ਹੈ ਕਲੋਰੋਫਾਈਰੀ ਫਾਸ ਦੀ ਜਗ੍ਹਾ ਤੇ ਅਸੀਂ ਇਸ ਦੀਆਂ ਜੜ੍ਹਾਂ ਨੂੰ ਸੁਰੱਖਿਆ ਦੇਣ ਲਈ ਨਿੰਮ ਦੇ ਤੇਲ ਦੀ ਵਰਤੋਂ ਕਰਦੇ ਹਾਂ ਜਿਸ ਦੇ ਵਿੱਚ ਦਾਲਚੀਨੀ ਅਤੇ ਕਰੰਜੇ ਦਾ ਤੇਲ ਮਿਕਸ ਕੀਤਾ ਹੋਇਆ ਹੁੰਦਾ ਹੈ ਔਰ ਉਹ ਸਾਰੇ ਕੀੜੇ ਮਕੌੜਿਆਂ ਨੂੰ ਜੋ ਕਿ ਜੜ੍ਹਾਂ ਨੂੰ ਖਾਂਦੇ ਹਨ ਕੰਟਰੋਲ ਕਰ ਲੈਂਦਾ ਹੈ ਔਰ ਬਹੁਤ ਹੀ ਵਧੀਆ ਆਰਗੈਨਿਕ ਤਰੀਕੇ ਦਾ ਇੱਕ ਬਹੁਤ ਹੀ ਜ਼ਿਆਦਾ ਗੁਣਵੱਤਾ ਵਾਲਾ ਫਾਲਾ ਜਿਹੜਾ ਉਹ ਪ੍ਰਾਪਤ ਹੁੰਦਾ ਹੈ ਉਸ ਦੀ ਸ਼ਾਈਨਿੰਗ ਵੀ ਬਹੁਤ ਵਧੀਆ ਆ ਰਹੀ ਹੈ ਤੇ ਮਾਰਕੀਟ ਪ੍ਰਾਈਸ ਵੀ ਵਧੀਆ ਮਿਲ ਰਿਹਾ ਹੈ ਡ੍ਰੈਗਨ ਫਰੂਟ ਨੂੰ ਲਗਾਉਣ ਲਈ ਅਗਰ ਖਰਚਾ ਦੇਖਿਆ ਜਾਵੇ ਤਾਂ ਇਸ ਦੀ ਇਨੀਸ਼ੀਅਲ ਇਨਸਟਾਲਮੈਂਟ ਕਾਸਟ ਹੈ ਜਿਹੜੀ 4 ਤੋਂ 5 ਲੱਖ ਰੁਪਿਆ ਪ੍ਰਤੀ ਏਕੜ ਆਉਂਦੀ ਹੈ। ਔਰ ਜਿਹੜਾ 24 ਮਹੀਨਿਆਂ ਦੇ ਬਾਅਦ ਅਗਲੇ 24 ਮਹੀਨਿਆਂ ਦੇ ਵਿੱਚ ਸਾਨੂੰ ਇਹ ਰਿਟਰਨ ਦੇ ਰੂਪ ਵਿੱਚ ਦੇ ਜਾਂਦਾ ਹੈ। ਮਤਲਬ 4 ਸਾਲਾਂ 'ਚ ਸਾਡਾ ਫ੍ਰੀ ਹੋ ਜਾਵੇਗਾ ਖਰਚਾ ਔਰ ਅਗਲੇ ਆਉਣ ਵਾਲੇ 15-18 ਸਾਲ ਅਸੀਂ ਲਗਾਤਾਰ ਇਸ ਤੋਂ ਕਮਾਈ ਕਰ ਸਕਦੇ ਹਾਂ। ਜੇਕਰ ਹੁਣ ਮੌਜੂਦਾ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਵੇ ਅੱਜ ਦੀ ਡੇਟ ਦੇ ਵਿੱਚ 150 ਰੁਪਿਆ ਐਵਰੇਜ ਪ੍ਰਾਈਸ 200 ਰੁਪਿਆ ਐਵਰੇਜ ਪ੍ਰਾਈਸ ਚੱਲ ਰਿਹਾ ਹੈ ਚਲੋ 150 ਵੀ ਮੰਨ ਕੇ ਚੱਲੀਏ ਤਾਂ 40 ਕਿ ਕੁਇੰਟਲ ਪਰ ਏਕੜ ਦਾ ਜਿਹੜਾ ਸਾਡਾ ਝਾੜ ਆ ਰਿਹਾ ਹੈ ਤੇ ਸਾਨੂੰ 5 ਤੋਂ 6 ਲੱਖ ਰੁਪਏ ਦੀ ਅਰਨਿੰਗ ਆ ਜਿਹੜੀ ਅੱਜ ਦੀ ਡੇਟ ਦੇ ਵਿੱਚ ਡ੍ਰੈਗਨ ਫਰੂਟ ਦੀ ਫਸਲ ਤੋਂ ਹੋ ਰਹੀ ਹੈ ਪੂਰੀ ਸਲਾਨਾ ਮੈਨੇਜਮੈਂਟ ਦੇ ਹਿਸਾਬ ਨਾਲ ਜੇਕਰ ਦੇਖਿਆ ਜਾਵੇ ਪੂਰੇ 12 ਮਹੀਨੇ ਅਸੀਂ ਇਸ ਦਾ ਕਿਸ ਤਰ੍ਹਾਂ ਰੱਖ-ਰਖਾਵ ਕਰਦੇ ਹਾਂ ਜਿਸ ਤਰ੍ਹਾਂ ਸਰਦੀਆਂ ਦਾ ਮੌਸਮ ਆਉਂਦਾ ਹੈ ਤਾਂ ਸਰਦੀਆਂ ਦੇ ਮੌਸਮ ਦੇ ਵਿੱਚ ਅਸੀਂ ਨਰਾਇ ਗੁੜਾਈ ਕਰਦੇ ਹਾਂ ਇਸ ਦੇ ਵਿੱਚ ਜਿਹੜੇ ਬੀਡਸ ਹੁੰਦੇ ਹਨ ਉਹਨਾਂ ਨੂੰ ਲੇਬਰ ਲਗਾ ਕੇ ਕੱਢਿਆ ਜਾਂਦਾ ਹੈ ਬੈੱਡਾਂ ਉੱਪਰੋਂ ਔਰ ਬਚਾਲੇ ਟਰੈਕਟਰ ਚਲਾ ਕੇ ਇਸ ਦੀ ਸਫਾਈ ਕੀਤੀ ਜਾਂਦੀ ਹੈ ਤਾਂ ਜੋ ਬਰਸਾਤਾਂ ਦੇ ਮੌਸਮ ਦੇ ਵਿੱਚ ਜਿਹੜਾ ਘਾਹ ਹੈ ਦੇ ਵਿੱਚ ਘੱਟ ਤੋਂ ਘੱਟ ਉੱਗ ਸਕੇ। ਅਗਰ ਇਸ ਵਿੱਚ ਜ਼ਿਆਦਾ ਘਾਹ ਹੋ ਜਾਵੇਗਾ ਤਾਂ ਜਿਹੜੀ ਅਸੀਂ ਖਾਦ ਪਾਈ ਹੁੰਦੀ ਹੈ ਉਸ ਨੂੰ ਘਾਹ ਜਿਹੜਾ ਬਹੁਤ ਛੇਤੀ ਅਪਟੇਕ ਕਰ ਲੈਂਦਾ ਹੈ ਤੇ ਬੂਟੇ ਨੂੰ ਖਰਾਕ ਬਹੁਤ ਘੱਟ ਮਿਲਦੀ ਹੈ। ਇਸ ਲਈ ਇਸ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਕਿ ਸਮੇਂ ਸਿਰ ਇਸ ਦੀ ਨਰਾਇ ਗੁੜਾਈ ਕਰ ਲਈ ਜਾਵੇ। ਔਰ ਦੂਸਰਾ ਹੈ ਪਾਣੀ। ਇਸ ਦਾ ਪਾਣੀ ਦਾ ਬਹੁਤ ਹੀ ਜ਼ਿਆਦਾ ਖਾਸ ਧਿਆਨ ਰੱਖਦਿਆਂ ਕਿ ਇਸ ਨੂੰ ਪਾਣੀ ਜ਼ਿਆਦਾ ਨਾ ਲੱਗੇ ਬਿਲਕੁਲ ਵੀ। ਇਸ ਲਈ ਅਸੀਂ 2 ਘੰਟੇ ਡ੍ਰਿਪ ਹਫਤਾ ਜਾਂ 10 ਦਿਨਾਂ ਤੋਂ ਉਪਰੰਤ ਹੀ ਚਲਾਉਂਦੇ ਹਾਂ ਤਾਂ ਜੋ ਪਾਣੀ ਆ ਜਿਹੜਾ ਜੜ ਨੂੰ ਜਿੰਨੀ ਜ਼ਰੂਰਤ ਹੈ ਉਨਾ ਹੀ ਲੱਗ ਸਕੇ ਅਗਰ ਜ਼ਿਆਦਾ ਪਾਣੀ ਦਿੱਤਾ ਜਾਏਗਾ ਤਾਂ ਇਸ ਦੀ ਜਿਹੜੀ ਰੂਟ ਜ਼ੋਨ ਹੁੰਦਾ ਬਹੁਤ ਸੌਫਟ ਹੁੰਦਾ ਬੂਟਾ ਉੱਪਰੋਂ ਦੇਖਣ ਨੂੰ ਹਾੜ ਲੱਗਦਾ ਸਾਨੂੰ ਸਾਡੇ ਮਨ ਨੂੰ ਲੱਗਦਾ ਕਿ ਬੂਟੇ ਨੂੰ ਪਾਣੀ ਦੀ ਲੋੜ ਹੈ ਪਰ ਅਸਲ ਰੂਪ ਦੇ ਵਿੱਚ ਅਸੀਂ 6 ਸਾਲਾਂ ਦੇ ਵਿੱਚ ਇਹ ਤੀਜਾ ਗੱਡਿਆ ਕੇ ਇਸ ਨੂੰ ਪਾਣੀ ਦੀ ਬਹੁਤ ਘੱਟ ਲੋੜ ਹੈ ਇਸ ਲਈ ਮੈਂ ਨਾ ਜਿਹੜਾ ਇਹਦਾ ਰੱਖ-ਰਖਾਅ ਦੇ ਵਿੱਚ ਹੈ ਪਾਣੀ ਦਾ ਪ੍ਰਬੰਧਨ ਪਾਣੀ ਇਸ ਨੂੰ ਜਿੰਨਾ ਜ਼ਿਆਦਾ ਘੱਟ ਤੇ ਸਮੇਂ ਅਨੁਸਾਰ ਦਿੱਤਾ ਜਾਏਗਾ ਉੰਨੀ ਜ਼ਿਆਦਾ ਸਾਡੀ ਕ੍ਰੌਪ ਆ ਜਿਹੜੀ ਸੇਫ ਰਹੇਗੀ ਦੂਸਰਾ ਸਰਦੀਆਂ ਦੇ ਵਿੱਚ ਕੋਰੇ ਤੋਂ ਬਚਾਇਆ ਜਾਂਦਾ ਹੈ ਸਪਰੇਅ ਦੁਆਰਾ ਸਪ੍ਰਿੰਕਲ ਦੁਆਰਾ ਤੇ ਫਰਟੀਲਾਈਜ਼ਰ ਦੁਆਰਾ ਦੇਸੀ ਖਾਦ ਦੇ ਰੂਪ ਦੇ ਵਿੱਚ ਫਰਟੀਲਾਈਜ਼ਰ ਦੇ ਕੇ ਬੂਟਿਆਂ ਨੂੰ ਤਕੜਾ ਕੀਤਾ ਜਾਂਦਾ ਹੈ ਤਾਂ ਜੋ ਬੂਟੇ ਬੂਟਿਆਂ ਦੀ ਸਹਿਣ ਸ਼ਕਤੀ ਜ਼ਿਆਦਾ ਹੋ ਸਕੇ ਗਰਮੀਆਂ ਦੇ ਵਿੱਚ ਇਸ ਨੂੰ ਪਾਣੀ ਦੀ ਹੋਰ ਵੀ ਘੱਟ ਲੋੜ ਹੁੰਦੀ ਹੈ ਕਿਉਂਕਿ ਇਸ ਦਾ ਪੱਤਾ ਪਾਣੀ ਨੂੰ ਸਟੋਰ ਕਰਕੇ ਰੱਖਦਾ ਹੈ ਅਗਰ ਉੱਪਰੋਂ ਜ਼ਿਆਦਾ ਧੁੱਪ ਪਵੇਗੀ ਤਾਂ ਇਸ ਦਾ ਸਟੋਰ ਕੀਤਾ ਹੋਇਆ ਪਾਣੀ ਗਰਮ ਹੋ ਜਾਵੇਗਾ ਪਾਣੀ ਅਗਰ ਗਰਮ ਹੋ ਜਾਵੇਗਾ ਤਾਂ ਇਸ ਦਾ ਪੱਤਾ ਖਰਾਬ ਹੋਣ ਦਾ ਖਤਰਾ ਰਹਿੰਦਾ ਹੈ